ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਰਿੰਦਰ ਸਿੰਘ ਸੱਗੂ। ਦੋਸਤੋ, ਅੱਜ ਆਪਾਂ ਅਠੂਰ ਦੇ ਵਿੱਚ ਹਾਂ ਤੇ ਅਕਸਰ ਤੁਸੀਂ ਜਾਣਦੇ ਹੋ, ਆਪਾਂ ਤੁਹਾਡੀ ਕਿਸੇ ਮਹਾਨ ਸ਼ਖਸੀਅਤ ਨਾਲ ਗੱਲਬਾਤ ਕਰਾਉਂਦੇ ਰਹਿੰਦੇ ਹਾਂ। ਅੱਜ ਆਪਣੇ ਨਾਲ ਵੈਦ ਸਾਹਿਬ ਨੇ ਪਿੰਡ ਅਠੂਰ ਚੋਂ। ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਖਾਲਸਾ,
ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੈਸੇ ਸੁਰਿੰਦਰ ਅ, ਆਪਣਾ ਚੈਨਲ ਸੁਰਿੰਦਰ ਸਿੰਘ ਸੱਗੂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਤੁਹਾਡੇ ਰੂਬਰੂ ਕਰਾਏ ਜਾ ਰਹੇ ਹਨ ਤੇ ਬਹੁਤ ਬਹੁਤ ਧੰਨਵਾਦ। ਹਾਂਜੀ ਸੱਗੂ ਸਾਹਿਬ।
ਅਹ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਸੋਹਣਾ ਜੀ।
ਅਹ ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਂ ਰਾਜ ਸਿੰਘ ਹੈ ਜੀ।
ਰਾਜ ਸਿੰਘ। ਅਹ ਪਿੰਡ ਬਲਾਸਪੁਰ ਤੁਹਾਡਾ?
ਪਿੰਡ ਬਲਾਸਪੁਰ ਹੈ ਜੀ।
ਅਹ ਕਿੰਨੀ ਦੇਰ ਤੋਂ ਤੁਸੀਂ ਕਰ ਰਹੇ ਹੋ? ਉਧਰ ਚੱਕੋ ਜੀ ਕੈਮਰੇ ਕੰਨੀ।
ਮੈਂ ਜੀ ਦੋ ਹਜ਼ਾਰ ਇੱਕ ਤੋਂ ਵੈਦ ਦਾ ਡਿਪਲੋਮਾ ਕੀਤਾ ਜੀ, ਦੋ ਹਜ਼ਾਰ ਇੱਕ ਤੋਂ ਕੰਮ ਕਰ ਰਿਹਾ ਜੀ ਮੈਂ ਆਯੁਰਵੈਦਿਕ ਦਾ।
ਅਹ ਅੱਛਾ ਜੀ।
ਹਾਂਜੀ।
ਇਹ ਇਹ ਆਯੁਰਵੈਦ ਦਾ ਡਿਪਲੋਮਾ ਪੰਜਾਬ 'ਚ ਵੀ ਹੁੰਦਾ ਕਿਤੇ ਜਾਂ ਬਾਹਰ ਹੁੰਦਾ ਜੀ?
ਇਹ ਪੰਜਾਬ 'ਚ ਵੀ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਕਿਹੜੇ ਯੂਨੀਵਰਸਿਟੀ?
ਮੈਂ ਮੈਂ ਡੀ ਫਾਰਮੇਸੀ ਕੀਤੀ ਸੀ ਜੀ।
ਡੀ ਫਾਰਮੇਸੀ, ਠੀਕ ਹੈ ਜੀ।
ਹਾਂਜੀ।
ਆਯੁਰਵੈਦ ਦੀ।
ਆਯੁਰਵੈਦਿਕ ਦੀ, ਤੇ ਮੈਂ ਦੋ ਹਜ਼ਾਰ ਇੱਕ ਤੋਂ ਕੰਮ ਸਿੱਖਿਆ ਸੀ ਜੀ ਰਾਜਸਥਾਨ ਦੇ ਵਿੱਚ ਅਨੂਪਗੜ੍ਹ ਤੋਂ।
ਅੱਛਾ ਜੀ।
ਮੈਂ ਪਹਿਲਾਂ ਮਹਾਂਪੁਰਸ਼ਾਂ ਤੋਂ ਕੰਮ ਸਿੱਖਿਆ ਸੀ ਰਾਜਸਥਾਨ ਦੇ ਵਿੱਚੋਂ।
ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਸੰਤ ਸਾਡੇ ਬਾਬਾ ਵਿਕਰਮ ਦਾਸ ਜੀ ਸੀਗੇ ਬਠਿੰਡੇ ਕੋਲੇ ਚ, ਉਹਨਾਂ ਤੋਂ ਵੀ ਕੁਛ ਸਿੱਖਿਆ, ਕੰਮ ਲਾਇਆ, ਟਾਈਮ ਲਾਇਆ ਸੀ ਉਹਨਾਂ ਕੋਲ ਵੀ।
ਹੂੰ। ਠੀਕ ਆ।
ਤੇ ਉਸ ਤੋਂ ਬਾਅਦ ਬਹੁਤ ਬਹੁਤ ਅਸੀਂ ਯਾਨੀ ਕਿ ਕਾਫੀ ਵੈਦਾਂ ਕੋਲੋਂ ਮੈਂ ਕੰਮ ਸਿੱਖਿਆ ਜੀ।
ਠੀਕ ਹੈ ਜੀ। ਅ, ਅੱਛਾ, ਤੁਸੀਂ ਦੋ ਹਜ਼ਾਰ ਇੱਕ ਤੋਂ ਅਠੂਰ ਚੋਂ?
ਨਹੀਂ, ਦੋ ਹਜ਼ਾਰ ਇੱਕ ਚੋਂ ਨਹੀਂ, ਮੈਂ ਦੋ ਹਜ਼ਾਰ ਮੰਨ ਕੇ ਚਲੋ ਵੀ ਮੈਂ ਉੱਨੀ ਚੋਂ ਟੂਰ ਦੇ ਵਿੱਚ ਆ ਗਿਆ ਸੀ, ਦੋ ਹਜ਼ਾਰ ਉੱਨੀ ਤੋਂ।
ਅੱਛਾ ਜੀ।
ਹਾਂ, ਪਹਿਲਾਂ ਮੈਂ ਟੂਰ ਪ੍ਰੋਗਰਾਮ ਬਹੁਤ ਲਾਏ ਜੀ। ਪਿੰਡਾਂ ਦੇ ਵਿੱਚ ਬਹੁਤ ਟੂਰ ਲਾਏ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅ, ਤੁਸੀਂ ਜਿਹੜਾ ਨੈਚੁਰਲ ਗੁਰੂ ਧਾਰਦੇ ਆਪਾਂ ਆਮ ਤੌਰ ਤੇ ਹਨਾ ਵੈਦ ਦੇ ਵਿੱਚ, ਇਹ ਇਹ ਕੋਈ ਨੈਚੁਰਲ ਗੁਰੂ ਧਾਰਿਆ?
ਹਾਂਜੀ। ਹਾਂਜੀ, ਗੁਰੂ ਤਾਂ ਧਰਨਾ ਪੈਂਦਾ ਹੀ ਹੈ ਜੀ। ਮੈਂ ਅਹ, ਸੰਤ ਸੀਗੇ, ਤੁਹਾਨੂੰ ਮੈਂ ਦੱਸਿਆ ਵੀ ਰਾਜਸਥਾਨ ਦੇ ਵਿੱਚ, ਉਹਨਾਂ ਤੋਂ ਮੈਂ ਕੰਮ ਸਿੱਖਿਆ।
ਹਾਂਜੀ। ਉਧਰ ਕੈਮਰੇ ਕਨੀ ਝਾਕੀ ਦੇ ਨਾਲ ਨਾਲ।
ਉਹਨਾਂ ਤੋਂ ਕੰਮ ਸਿੱਖਿਆ ਜੀ ਮੈਂ ਰਾਜਸਥਾਨ ਦੇ ਵਿੱਚੋਂ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੈਦ ਸਾਹਿਬ, ਆਪਾਂ ਅਕਸਰ ਦੇਖਦੇ ਹਾਂ ਬਈ ਹਰੇਕ ਘਰ 'ਚ ਮਰੀਜ਼ ਆ।
ਹਾਂਜੀ।
ਹਰੇਕ ਘਰੇ ਹਰੇਕ ਬੰਦਾ ਕੋਈ ਨਾ ਕੋਈ ਦਵਾਈ ਲੈ ਰਿਹਾ ਹਨਾ।
ਹਾਂਜੀ।
ਇਹ ਕਾਰਨ ਕੀ ਆ? ਕਿੱਥੇ ਘਾਟ ਰਹਿ ਗਈ? ਜਾਂ ਇਹ ਸਾਡੇ ਖਾਣ ਪੀਣ 'ਚ ਫਰਕ ਆ ਜਾਂ ਸਾਡੇ ਅਹ, ਮਿਹਨਤ ਕਰਨ 'ਚ ਫਰਕ ਆ? ਕਿੱਥੇ ਘਾਟ ਕਿੱਥੇ ਆ?
ਦੇਖੋ ਜੀ, ਖਾਣ ਪੀਣ ਦੇ ਵਿੱਚ ਵੀ ਬਹੁਤ ਫਰਕ ਆ।
ਅੱਛਾ ਜੀ।
ਖਾਣ ਪੀਣ ਆਏ ਆ ਵੀ ਜੋ ਵੀ ਅਸੀਂ ਚੀਜ਼ਾਂ ਖਾਂਦੇ ਆ ਬਾਜ਼ਾਰ ਚੋਂ ਲੈ ਕੇ, ਜਿਵੇਂ ਤੇਲ, ਸਰੋਂ ਦਾ ਤੇਲ ਲੈਂਦੇ ਆ, ਉਹ ਵੀ ਆਪਾਂ ਨੂੰ ਡੁਪਲੀਕੇਟ ਹੀ ਮਿਲ ਰਿਹਾ ਜੀ।
ਬਿਲਕੁਲ।
ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਾਂ ਨੂੰ ਸ਼ੁੱਧ ਮਿਲਦੀ ਆ।
ਹੂੰ
ਹੁਣ ਅਸੀਂ ਅ, ਤੁਹਾਨੂੰ ਇੱਕ ਮੈਂ ਥੋੜੀ ਜਿਹੀ ਐਗਜ਼ਾਮਪਲ ਦਿੰਦਾ ਜੀ।
ਹਾਂਜੀ।
ਵੀ ਅਸੀਂ ਆ ਕੋਲੂ ਲਾਇਆ, ਦੇਖੋ ਆ ਕੋਲੂ ਆਪਣਾ।
ਠੀਕ ਹੈ ਜੀ।
ਇਹ ਕੋਲੂ ਇਸੇ ਕਾਰਨ ਲਾਇਆ ਜੀ ਅਸੀਂ, ਜਿਹੜਾ ਕਿ ਕਈ ਦਵਾਈਆਂ ਦੇ ਵਿੱਚ ਮਿੱਠਾ ਤੇਲ ਵਰਤਦੇ ਸੀ, ਜਿਹਨੂੰ ਤਿਲਾਂ ਦਾ ਤੇਲ ਕਹਿੰਦੇ ਆ।
ਹਾਂਜੀ ਹਾਂਜੀ।
ਉਹ ਬਾਜ਼ਾਰ ਦੇ ਵਿੱਚ ਇੱਕ ਸੌ ਸੱਠ ਰੁਪਏ ਦੀ ਤੇਲ ਦੀ ਬੋਤਲ ਮਿਲਦੀ ਹੈ ਤਿਲਾਂ ਦੀ। ਉਹ ਹੁਣ ਤੁਸੀਂ ਐਂ ਨਹੀਂ ਦੱਸ ਸਕਦੇ ਵੀ ਉਹ ਹੈ ਕਾਹਦਾ ਤੇਲ ਆ, ਕਿ ਰਿਫਾਈਂਡ ਆ, ਕੀ ਚੀਜ਼ ਆ, ਅਸੀਂ ਵੀ ਨਹੀਂ ਕਹਿ ਸਕਦੇ।
ਠੀਕ ਹੈ ਜੀ। ਹੂੰ ਠੀਕ ਹੈ।
ਉਹਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਠੀਕ ਆ।
ਜੋ ਕਿ ਫਿਰ ਅਸੀਂ ਆਪਣਾ ਤੇਲ ਤਿਆਰ ਕੀਤਾ, ਜਿਹੜੇ ਕਿ ਹੁਣ ਤਿਲਾਂ ਦਾ ਰੇਟ ਦੋ ਸੌ ਵੀਹ ਰੁਪਏ ਕਿਲੋ ਆ।
ਹੂੰ
ਤੀਜਾ ਚੌਥਾ ਹਿੱਸਾ ਤਿਲਾਂ ਦਾ ਤੇਲ ਨਿਕਲਦਾ ਜੀ, ਜਿਹੜੇ ਕਿ ਚਾਰ ਚਾਰ ਸਾਢੇ ਚਾਰ ਸੌ ਕਿਲੋ ਦਾ ਲੀਟਰ ਬਣਦਾ ਤੇਲ ਦਾ, ਤੇ ਜਿਹੜਾ ਸਾਨੂੰ ਸਾਢੇ ਇੱਕ ਸੌ ਸੱਠ ਰੁਪਏ ਦਾ ਬਾਜ਼ਾਰ ਦੇ ਵਿੱਚੋਂ ਮਿਲਦਾ ਤੇਲ।
ਯਾਨੀ ਹਜ਼ਾਰ ਰੁਪਏ ਦੇ ਵਿੱਚੋਂ ਲੀਟਰ ਨਿਕਲਦਾ। ਹਾਂ। ਹੂੰ ਹੂੰ ਹੂੰ
ਹੁਣ ਤੁਸੀਂ ਇੱਕ ਸੌ ਸੱਠ ਰੁਪਏ ਵਾਲਾ ਲੀਟਰ ਵਾਲਾ ਤਿਲਾਂ ਦਾ ਤੇਲ ਆ, ਉਹ ਆਪਾਂ ਨੂੰ ਕਿੱਥੇ ਕੰਮ ਕਰੂਗਾ ਜਿੱਥੇ ਸਾਢੇ ਚਾਰ ਸੌ ਵਾਲੇ ਕੰਮ ਨੇ ਕਰਨਾ, ਵਧੀਆ ਨੇ, ਰੀਜਨਲ ਨੇ।
ਹੂੰ ਕਿਵੇਂ ਕੰਮ? ਠੀਕ ਆ।
ਹੁਣ ਇਸੇ ਕਾਰਨ ਆਪਾਂ ਜਿਹੜਾ ਤਿਲਾਂ ਦਾ ਤੇਲ ਆ ਜੀ, ਹੁਣ ਤੁਹਾਨੂੰ ਮੈਂ ਤਿਲਾਂ ਦੇ ਤੇਲ ਬਾਰੇ ਦੱਸ ਦੇਣਾ।
ਹੂੰ ਹੂੰ
ਇੱਕ ਤਿਲਾਂ ਦਾ ਤੇਲ ਇੱਕ ਇਹੋ ਜਿਹੀ ਚੀਜ਼ ਆ ਜੀ, ਦਸ ਤੁਸੀਂ ਤੇਲ ਰੱਖ ਲਓ ਅਲੱਗ-ਅਲੱਗ ਦੀਵਿਆਂ 'ਚ ਪਾ ਕੇ, ਦਸ ਚੀਜ਼ਾਂ ਦੇ ਤੇਲ, ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ, ਤਿਲਾਂ ਦਾ, ਅਲਸੀ ਦਾ, ਖੋਪੇ ਦਾ ਤੇਲ, ਸਾਰੇ ਤੇਲ ਰੱਖ ਲਓ ਦਸਾਂ ਦੀਵਿਆਂ ਦੇ ਵਿੱਚ ਪਾ ਕੇ।
ਹਾਂਜੀ। ਹੂੰ ਹੂੰ ਹੂੰ
ਉਹ ਤੁਸੀਂ ਦਸਾਂ ਤਿਲਾਂ ਦੇ ਜਿਹੜੇ ਤੇਲ ਰੱਖੋਗੇ, ਉਹਦੇ ਵਿੱਚੋਂ ਜਿਹੜਾ ਦਸਵਾਂ ਤੇਲ ਤਿਲਾਂ ਦਾ ਹੋਊਗਾ ਉਹ ਥੱਲੇ ਆ ਜਾਊਗਾ।
ਹੂੰ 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 ਠੀਕ ਆ।
ਇਸੇ ਤਰ੍ਹਾਂ ਹੀ ਆਪਣੇ ਜਿਹੜਾ ਸਰੀਰ ਆ, ਤਿੰਨ ਤਹਿਾਂ ਹੁੰਦੀਆਂ ਆਪਣੇ ਚਮੜੀ ਦੀਆਂ, ਇਹ ਸਰੀਰ ਦੇ ਥੱਲੇ ਤੱਕ ਤਹਿ ਤੱਕ ਤੇਲ ਜਾਂਦਾ, ਕੰਮ ਕਰਦਾ ਹੈ।
ਹਾਂਜੀ। ਚਲਾ ਜਾਂਦਾ ਹੈ। ਹੂੰ
ਠੀਕ ਹੈ ਜੀ। ਤਿਲਾਂ ਦਾ ਤੇਲ ਯਾਨੀ ਕਿ ਇੱਕ ਬਹੁਤ ਗੁਣਕਾਰੀ ਚੀਜ਼ ਹੈ ਜੀ ਤਿਲਾਂ ਦਾ ਤੇਲ।
ਹੂੰ
ਜਿਵੇਂ ਅੱਜ ਕੱਲ੍ਹ ਬੀਬੀਆਂ ਨੂੰ ਬਹੁਤ ਜ਼ਿਆਦਾ ਨੁਕਸ ਵਾਲਾਂ ਦਾ ਪੈਂਦਾ, ਕਿਉਂ?
ਹਾਂ ਹਾਂ, ਮੈਂ ਤੁਹਾਨੂੰ ਗੱਲ ਕਰਨ ਲੱਗਾ ਸੀ ਵੀ ਵਾਲ ਬਹੁਤ ਚਿੱਟੇ ਜਲ ਬਹੁਤ ਜਲਦੀ ਆ, ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਆ।
ਹਾਂ ਹਾਂ, ਵਾਲ ਚਿੱਟੇ ਵੀ ਚਿੱਟੇ ਵੀ ਹੋ ਜਾਂਦੇ ਆ ਜੀ, ਤੇ ਆਪਣੇ ਝੜਦੇ ਵੀ ਝੜਦੇ ਵੀ ਬਹੁਤ ਆ ਜੀ।
ਹੂੰ ਉਧਰ ਵੀ ਦੇਖ। ਠੀਕ ਹੈ ਜੀ। ਅੱਛਾ, ਆਪਾਂ ਗੱਲ ਕਰਦੇ ਸੀ ਵੀ ਜਿਹੜੇ ਵਾਲ ਝੜਦੇ ਆ, ਵਾਲ ਚਿੱਟੇ ਛੇਤੀ ਹੋ ਜਾਂਦੇ ਆ, ਉਹਦੇ ਬਾਰੇ ਕਿਵੇਂ ਕਹੋਗੇ ਤੁਸੀਂ?
ਹਾਂਜੀ, ਜਿਹੜੇ ਜਿਵੇਂ ਵਾਲ ਜਿਹੜੇ ਚਿੱਟੇ ਹੋ ਜਾਂਦੇ ਆ ਜੀ ਤੇ ਇੱਕ ਝੜਦੇ ਆ, ਇਹ ਜਿਹੜੇ ਆਪਾਂ ਸ਼ੈਂਪੂ ਵਰਤਦੀਆਂ ਲੇਡੀਜ਼, ਬੁੜੀਆਂ ਭੈਣਾਂ, ਉਹ ਕੈਮੀਕਲ ਵਾਲੇ ਸ਼ੈਂਪੂ ਆ ਜੀ।
ਹੂੰ ਹੂੰ ਹਾਂ ਹਾਂ
ਕਿਉਂਕਿ ਪਹਿਲਾਂ ਜਿਹੜੇ ਆਪਣੇ ਬਜ਼ੁਰਗ ਸੀ ਜਾਂ ਲੇਡੀਜ਼ ਸੀ ਭੈਣਾਂ, ਉਹ ਲੱਸੀ ਦੇ ਨਾਲ, ਦਹੀਂ ਦੇ ਨਾਲ ਨਹਾਉਂਦੇ ਸੀਗੇ।
ਹੂੰ ਆਮ ਆਮ ਇਸ ਗੱਲ ਹੈ।
ਹੁਣ ਤਾਂ ਲੱਸੀ ਦਹੀਂ ਦਾ ਨੇੜ ਦੇ ਜਾਂਦੀ ਨਹੀਂ ਹੈਗੀ, ਨਾ ਵਰਤਦੇ ਆ, ਨਾ ਪੀਂਦੇ ਆ, ਨਾ ਤੇ ਨਹਾਉਣਾ ਤਾਂ ਬਹੁਤ ਦੂਰ ਦੀ ਗੱਲ ਆ ਜੀ।
ਹਾਂ ਹਾਂ ਬਹੁਤ ਦੂਰ ਦੀ ਗੱਲ ਆ। ਹਾਂ।
ਤੇ ਹੁਣ ਅੱਜ ਕੱਲ੍ਹ ਸ਼ੈਂਪੂ ਲਿਆਉਂਦੇ ਜੀ, ਸ਼ੈਂਪੂ ਦੇ ਨਾਲ ਨਹਾਉਂਦੇ ਆ, ਉਹਦੇ ਨਾਲ ਜਿਹੜੀ ਸਕਿਨ ਵੀ ਆ ਉਹਦੇ 'ਚ ਵੀ ਨੁਕਸ ਪੈ ਜਾਂਦਾ, ਤੇ ਸਾਡੇ ਵਾਲਾਂ ਨੂੰ ਚਿੱਟੇ ਉਹਦਾ ਕਾਰਨ ਹੀ ਆ, ਤੇ ਇੱਕ ਝੜਨਾ ਉਹਨਾਂ ਦਾ ਕਾਰਨ ਆ ਵਾਲਾਂ ਦਾ ਸ਼ੈਂਪੂ ਦੇ ਨਾਲ।
ਹੂੰ ਠੀਕ ਹੈ।
ਹੁਣ ਅਸੀਂ ਇੱਕ ਨੁਕਤੇ ਕਈ ਤਿਆਰ ਕੀਤੇ ਆ ਜੀ ਵਾਲਾਂ ਤੋਂ।
ਹੂੰ
ਜਿਵੇਂ ਤੁਹਾਨੂੰ ਇੱਕ ਦੱਸਦਾ ਵੀ ਜਿਵੇਂ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਵੀ ਜਿਹੜਾ ਤਿਲਾਂ ਦਾ ਤੇਲ ਆ, ਓਰੀਜਨਲ ਤਿਲਾਂ ਦਾ ਤੇਲ ਹੋਣਾ ਚਾਹੀਦਾ ਜੀ।
ਹੂੰ
ਜਿਹੜਾ ਓਰੀਜਨਲ ਤਿਲਾਂ ਦਾ ਤੇਲ ਆ, ਜਿਵੇਂ ਤੁਸੀਂ ਢਾਈ ਸੌ ਗ੍ਰਾਮ ਤਿਲਾਂ ਦਾ ਤੇਲ ਲੈ ਲਓ ਜੀ, ਢਾਈ ਸੌ ਗ੍ਰਾਮ ਤੁਸੀਂ ਮੰਨ ਕੇ ਚਲੋ ਔਲੇ ਆ ਜਿਹੜੇ ਆਪਾਂ ਆਵਲਾ ਕਹਿੰਦੇ ਆ ਜਿਹਨੂੰ ਔਲਾ, ਉਹਨੂੰ ਉਹਦਾ ਤੁਸੀਂ ਜੂਸ ਕੱਢ ਲਓ, ਅੱਧਾ ਕੁ ਕਿਲੋ ਜਾਣੀ ਕਿ ਔਲਿਆਂ ਦਾ ਜੂਸ ਕੱਢ ਲਓ।
ਹੂੰ ਹਾਂ, ਔਲਾ, ਹਾਂ। ਅੱਛਾ ਜੀ। ਹੂੰ
ਅੱਧਾ ਕਿਲੋ ਔਲਿਆਂ ਦਾ ਜੂਸ ਤੁਸੀਂ ਕੱਢ ਕੇ ਪਾਈਆ ਕੁ ਜੂਸ ਹੋਵੇ ਬਰਾਬਰ ਦਾ ਹੀ ਤਿਲਾਂ ਦੇ ਤੇਲ ਦੇ ਨਾਲ, ਇਹਨਾਂ ਨੂੰ ਦੋਨਾਂ ਨੂੰ ਮੱਠੀ ਮੱਠੀ ਅੱਗ ਤੇ ਉੱਤੇ ਪਕਾਓ।
ਹਾਂ, ਠੀਕ ਆ। ਠੀਕ ਆ ਜੀ।
ਮੱਠੀ ਮੱਠੀ ਅੱਗ ਤੇ ਪਕਾਉਂਗੇ ਜਦੋਂ, ਮੱਠੀ ਮੱਠੀ ਅੱਗ ਤੇ ਪਕਾਉਣ ਦੇ ਨਾਲ ਜਦੋਂ ਤਿਲਾਂ ਦਾ ਤੇਲ ਅਹ, ਔਲੇ ਦਾ ਜੂਸ ਆ ਜਿਹੜਾ, ਉਹ ਵਿੱਚ ਹੀ ਖਤਮ ਹੋ ਗਿਆ, ਜਾਣੀ ਕਿ ਮੱਚ ਗਿਆ ਵਿੱਚ ਹੀ ਜੋ ਉਹਦੇ ਤੇਲ ਦੇ ਵਿੱਚ ਤੇਲ ਕੱਲਾ ਰਹਿ ਗਿਆ।
ਹੂੰ ਹੂੰ। ਹੂੰ।
ਜਾਣੀ ਕਿ ਢਾਈ ਸੌ ਗ੍ਰਾਮ ਤੇਲਾਂ ਦਾ ਤੇਲ ਕੱਲਾ ਰਹਿ ਗਿਆ, ਔਲਾ ਜਾਣੀ ਕਿ ਉਹਨੇ ਸਾ- ਵਿੱਚ ਉਹਨੇ ਕਰ ਲੈਣਾ ਸਮਾਪਤ, ਹਨਾ?
ਠੀਕ ਆ ਜੀ।
ਉਹਦੇ ਵਿੱਚ ਫਿਰ ਜਦੋਂ ਤਿਲਾਂ ਦਾ ਤੇਲ ਕੱਲਾ ਰਹਿ ਗਿਆ, ਉਦੋਂ ਵਿੱਚ ਤੁਸੀਂ ਨਾ ਝੱਸਣਾ ਸ਼ੁਰੂ ਕਰ ਦਿਓ ਲੇਡੀਜ਼।
ਅੱਛਾ ਜੀ।
ਰੋਜ਼ ਡੇਲੀ ਡੇਲੀ ਕੰਟੀਨਿਊ ਝੱਸਣਾ ਸ਼ੁਰੂ ਕਰ ਦੇਣਾ।
ਅੱਛਾ ਜੀ।
ਉਹ ਤੁਸੀਂ ਫਿਰ ਇੰਨਾ ਦੇਖੋ ਜੀ, ਨਾਲ ਇਹਦੇ ਔਲੇ ਦਾ ਚੂਰਨ, ਔਲੇ ਦਾ ਚੂਰਨ ਖਾਣ ਲੱਗ ਜਾਣਾ ਸਵੇਰੇ ਸ਼ਾਮ ਅੱਧਾ ਅੱਧਾ ਚਮਚਾ ਸਵੇਰੇ ਔਲੇ ਦਾ ਚੂਰਨ ਤੇ ਝੱਸਣਾ ਸ਼ੁਰੂ ਕਰ ਦੇਣਾ।
ਹੂੰ। ਹੂੰ।
ਨਾਲੇ ਤਾਂ ਜੀ ਵਾਲ ਕਾਲੇ ਹੋ ਜਾਣਗੇ ਤੇ ਨਾਲੇ ਵਾਲ ਜੇ ਕਹਿੰਦੇ ਜੁੰਡੂ ਜੁੰਡੀ ਵੀ ਹੋ ਜਾਏ ਨਾ ਬੰਦਾ, ਤਾਂ ਵੀ ਪੱਟੇ ਨਹੀਂ ਜਾਣਗੇ, ਕੰਘੇ ਨਾਲ ਤਾਂ ਪੱਟਣੇ ਕੀ ਜਾਣੇ ਆ।
ਹੂੰ। ਠੀਕ।
ਠੀਕ ਹੈ, ਇੰਨਾ ਵਧੀਆ ਰਿਜ਼ਲਟ ਆ।
ਠੀਕ ਹੈ।
ਇਹ ਤੁਸੀਂ ਕੋਈ ਵੀ ਬੰਦਾ, ਪਰ ਰੀਜਨਲ ਤਿਲਾਂ ਦਾ ਤੇਲ ਹੋਵੇ ਜੀ, ਜਾਂ ਤਾਂ ਕੋਲੇ ਖੜ ਕੇ ਕਢਾਇਆ ਹੋਵੇ ਜਾਂ ਤੁਸੀਂ ਰੀਜਨਲ ਤੇਲ ਤਿਲਾਂ ਦਾ ਕਹਿ ਕੇ ਲਿਆਉਣਾ ਗਾ, ਕਿਉਂਕਿ ਬਾਜ਼ਾਰ ਦੇ ਵਿੱਚ ਇੱਕ ਸੌ ਸੱਠ ਸੱਤਰ ਰੁਪਏ ਦੀ ਤੇਲ ਦੀ ਬੋਤਲ ਆਉਂਦੀ ਹੈ ਤਿਲਾਂ ਦੀ, ਉਹ ਰੀਜਨਲ ਨਹੀਂ ਹੈਗਾਗਾ।
ਹੂੰ।
ਰੀਜਨਲ ਤਿਲਾਂ ਦਾ ਤੇਲ ਤਾਂ ਸਾਢੇ ਚਾਰ ਸੌ ਰੁਪਏ ਦਾ ਲੀਟਰ ਆ, ਜਾਂ ਕੋਲੇ ਖੜ ਕੇ ਕਢਾਓ, ਉਹ ਉਹ ਤੇਲ ਦੀ ਮੈਂ ਗਾਰੰਟੀ ਦਿੰਦਾ ਜੀ। ਜੇ ਹੁਣ ਅਗਲਾ ਬਾਜ਼ਾਰੂ ਲਿਆ ਕੇ ਤਿਲਾਂ ਦਾ ਤੇਲ ਤੇ ਔਲੇ ਦਾ ਜੂਸ ਲਿਆ ਕੇ ਬਣਾ ਲੂਗਾ, ਉਹਦਾ ਕੱਲ ਨੂੰ ਕਹੇ ਜੀ ਉਹਦਾ ਤਾਂ ਵੀ ਸਹੀ ਨਹੀਂ, ਰਿਜ਼ਲਟ ਨਹੀਂ ਮਿਲਿਆ, ਉਹਦਾ ਰਿਜ਼ਲਟ ਨਹੀਂ ਮਿਲਣਾ।
ਨਹੀਂ ਮਿਲਣਾ।
ਤੁਹਾਨੂੰ ਓਰੀਜਨਲ ਤਿਲਾਂ ਦਾ ਤੇਲ ਤੇ ਔਲਾ, ਤੁਸੀਂ ਔਲੇ ਦਾ ਪਾਊਡਰ ਡੇਲੀ ਇਹਦਾ ਕੰਟੀਨਿਊ ਤੁਸੀਂ ਤਿੰਨ ਮਹੀਨੇ ਯੂਜ਼ ਕਰੋ ਜੀ। ਐ ਨਹੀਂ ਵੀ ਪੰਦਰਾਂ ਦਿਨ ਲਾ ਕੇ ਅਗਲਾ ਸੋਲ੍ਹਵੇਂ ਦਿਨ ਕਹੇ ਜੀ ਮੇਰੇ ਤਾਂ ਵਾਲ ਝੜਨੋਂ ਨਹੀਂ ਹਟੇ ਜਾਂ ਮੇਰੇ ਫਰਕ ਨਹੀਂ ਪਿਆ, ਉਹਦਾ ਕੋਈ ਰਿਜ਼ਲਟ ਨਹੀਂ।
ਫਰਕ ਨਹੀਂ ਪਿਆ ਮੈਨੂੰ, ਹਾਂ। ਹਾਂ।
ਤਿੰਨ ਮਹੀਨੇ ਇਹ ਚੀਜ਼ ਨੂੰ ਵਰਤ ਕੇ ਤਿਲਾਂ ਦੇ ਤੇਲ ਨੂੰ ਤੇ ਔਲੇ ਨੂੰ, ਫਿਰ ਮੇਰੇ ਨਾਲ ਗੱਲਬਾਤ ਕਰੇ ਜੀ। ਮੇਰਾ ਨੰਬਰ ਮੈਂ ਦੇ ਦਿੰਦਾ। ਤੇ ਇੰਨਾ ਤਕੜਾ ਰਿਜ਼ਲਟ ਹੈ ਇਹਦਾ।
ਠੀਕ ਆ। ਠੀਕ ਹੈ ਜੀ। ਅੱਛਾ, ਤੁਸੀਂ ਕਾਫੀ ਦੇਰ ਦੇ ਇਸ ਲਾਈਨ ਦੇ ਵਿੱਚ ਪਏ ਹੋਏ ਹਨਾ?
ਹਾਂਜੀ ਹਾਂਜੀ।
ਅਮ ਬਹੁਤ ਮਰੀਜ਼ ਇਹੋ ਜਿਹੇ ਆਉਂਦੇ ਆ ਜਿਹੜੇ ਐਂ ਕਹਿੰਦੇ ਵੀ ਸਾਨੂੰ ਤੱਤ ਪਾਤੀ ਹੋ ਜੇ ਗੱਲ ਹਨਾ, ਵੀ ਇਸ ਤਰ੍ਹਾਂ ਦੀ ਵੀ ਤੁਹਾਡੇ ਨਾਲ ਹਾਲਤ ਹੁੰਦਾ ਵੀ ਜਿਹੜਾ ਬੰਦਾ ਮਰੀਜ਼ ਆਉਂਦਾ ਵੀ ਦਵਾਈ ਗੋਲੀ ਦੇ ਯਾਰ, ਮੇਰਾ ਸਿਰ ਬਹੁਤ ਦੁਖਦਾ, ਮੇਰੀ ਲੱਤਾਂ ਦੁਖਦੀਆਂ ਹਨਾ।
ਹਾਂਜੀ, ਹਾਂਜੀ, ਅਸੀਂ ਤਾਂ- ਅਸੀਂ ਜੀ ਜਿਹੜੇ ਅਹ, ਤੱਤ ਫਟ ਵਾਲੇ ਹੁੰਦੇ ਆ ਮਰੀਜ਼, ਅਸੀਂ ਉਹਨਾਂ ਨੂੰ ਦਵਾਈ ਨਹੀਂ ਦਿੰਦੇ ਹੈਗੇ।
ਇਹ- ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਕੀ ਕਹਿੰਦੇ ਆ? ਹੂੰ।
ਅਸੀਂ ਤਾਂ ਘੱਟ ਤੋਂ ਘੱਟ ਕਹਿੰਦੇ ਆ ਵੀ ਜਿਹੜੀ ਤੁਸੀਂ ਸਾਡੇ ਕੋਲੋਂ ਦਵਾਈ ਲੈਣੀ ਆ, ਪਹਿਲਾਂ ਤਾਂ ਤੁਸੀਂ ਖਾਲੀ ਪੇਟ ਆਓ ਸਾਡੇ ਕੋਲੇ, ਨਬਜ਼ ਚੈੱਕ ਕਰਾਓ।
ਹੂੰ। ਠੀਕ ਆ।
ਉਹਦੇ ਸਾਨੂੰ ਪਤਾ ਲੱਗੂਗਾ ਵੀ ਤੁਹਾਨੂੰ ਨੁਕਸ ਕਿਹੜੀ ਤਰੀਕਾ, ਕਿਹੜੀ ਵਜ੍ਹਾ ਨਾਲ ਪਿਆ ਹੈਗਾ।
ਠੀਕ ਆ।
ਇਹ ਸਰੀਰ ਦੇ ਵਿੱਚ ਬਾਤ, ਪਿੱਤ, ਕਫ ਹੁੰਦੀ ਹੈ, ਤਿੰਨ ਚੀਜ਼ਾਂ ਤੇ ਇਹ ਹੁੰਦੀਆਂ ਜੀ।
ਇਹ ਇਹ ਕੀ ਕੀ ਤਾਂ ਚੀਜ਼ਾਂ ਕਿਹੜੇ ਕਿਹੜੇ?
ਉਹਦੇ ਮੁਤਾਬਕ ਇਹ ਬਾਤ, ਪਿੱਤ, ਕਫ ਹੁੰਦੀ ਹੈ ਜੀ।
ਇਹ ਕੀ?
ਜਿਹੜੀ ਅਹ, ਜਿਹੜੀਆਂ ਆਪਣੇ ਸਰੀਰ ਦੇ ਵਿੱਚ ਹੁੰਦੀਆਂ।
ਹਾਂਜੀ।
ਇਹਦੇ ਵਿੱਚ ਜਿਵੇਂ ਪਿੱਤ ਆ ਵਧੀ ਵੀ, ਪਿੱਤ ਪਿੱਤ ਕੀਤੀ, ਉਹਦੇ ਨਾਲ ਆਪਣਾ ਸਰੀਰ ਜਾਣੀ ਕਿ ਟੁੱਟਣਾ, ਹਰ ਵਕਤ ਜਿਵੇਂ ਬੁਖਾਰ ਚੜਿਆ ਰਹਿੰਦਾ, ਇਸ ਤਰ੍ਹਾਂ ਰਹਿਣਾਗਾ।
ਹੂੰ। ਹੂੰ। ਯਾਨੀ ਥੱਕਿਆ ਥੱਕਿਆ ਰਹਿਣਾ।
ਤੜਕੇ ਹਾਂ, ਥੱਕਿਆ ਥੱਕਿਆ ਰਹਿਣਾ, ਤੜਕੇ ਉੱਠਣ ਨੂੰ ਜੀ ਨਹੀਂ ਕਰਨਾ।
ਹੂੰ।
ਹਰ ਵਕਤ ਐ ਰਹਿਣਾ ਵੀ ਜਿਵੇਂ ਆਪਾਂ ਕਹਦੇ ਵੀ ਇੱਕ ਧੱਕੇ ਦੇ ਨਾਲ ਹੀ ਉੱਠਣਾ ਸਰੀਰ ਨੂੰ, ਵੀ ਸਰੀਰ ਉੱਠਦਾ ਹੀ ਨਹੀਂ ਹੈਗਾ।
ਜਿਵੇਂ ਆਮ ਅਗਲਾ ਦੇ ਪਿਆ ਹੀ ਰਹਿ ਗਈ, ਚੰਗੀ ਗੱਲ ਆਵੇ ਨਾ।
ਹਾਂ, ਪਿਆ ਹੀ ਰਹਿ ਗਈ। ਇਹਦੇ ਹਾਂ ਇਹਦੇ ਨਾਲ ਜਿਹਦਾ ਸਰੀਰ ਇਸ ਤਰ੍ਹਾਂ ਦਾ ਹੈਗਾ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਹੈਗਾ, ਇਹ ਮੈਂ ਗਾਰੰਟੀ ਦਿੰਦਾ ਜੀ।
ਹੂੰ। ਹੂੰ।
ਇੱਕ ਅ, ਤੇਰ ਆਪਣਾ ਸੌਰੀ ਔਲੇ ਦਾ ਚੂਰਨ ਲੈ ਲਓ, ਇੱਕ ਨਾਲ ਹੀ ਇਹਦੇ ਧਨੀਆ ਲੈ ਲਓ ਜੀ।
ਹੂੰ।
ਜਿਵੇਂ ਔਲੇ ਦਾ ਚੂਰਨ ਸੌ ਗ੍ਰਾਮ ਲੈ ਲਿਆ, ਧਨੀਆ ਵੀ ਸੌ ਗ੍ਰਾਮ ਲੈ ਲਿਆ।
ਹੂੰ। ਠੀਕ ਆ।
ਇਹ ਤੁਸੀਂ ਕੰਟੀਨਿਊ ਜੀ ਰੋਜ਼ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਜੀ, ਪੰਦਰਾਂ ਦਿਨ ਲਓ ਜੀ।
ਹੂੰ। ਅੱਛਾ ਜੀ। ਇਹ।
ਇਹ ਰੋ- ਰੋਟੀ ਤੋਂ ਪਹਿਲਾਂ ਕਿ ਬਾਅਦ?
ਰੋਟੀ ਤੋਂ ਘੰਟਾ ਪਹਿਲਾਂ ਜੀ।
ਅੱਛਾ ਜੀ।
ਹਾਂਜੀ, ਇੱਕ ਘੰਟਾ ਪਹਿਲਾਂ ਲਓ ਪਾਣੀ ਦੇ ਨਾਲ, ਕੋਸੇ ਦੇ ਨਾਲ।
ਹਾਂ।
ਉਹ ਤੁਸੀਂ ਪੰਦਰਾਂ ਦਿਨ ਜਦੋਂ ਲੈ ਲਿਆ ਜੀ, ਪੰਦਰਾਂ ਦਿਨ ਬੰਦ ਕਰ ਦੋ ਉਹਨੂੰ ਵਿੱਚ ਦੀ, ਠੀਕ ਹੈ ਜੀ।
ਹੂੰ।
ਪੰਦਰਾਂ ਦਿਨਾਂ ਤੋਂ ਬਾਅਦ ਫਿਰ ਪੰਦਰਾਂ ਦਿਨ ਲਓ, ਲਗਾਤਾਰ ਤੁਸੀਂ ਐ ਪੰਦਰਾਂ ਪੰਦਰਾਂ ਦਿਨ ਕਰਦੇ, ਯਾਨੀ ਕਿ ਡੇਢ ਕੁ ਮਹੀਨਾ ਲੈ ਲਓ ਨਾ ਤੁਸੀਂ।
ਜਾਣੀ ਤਿੰਨ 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 ਹਫ਼ਤੇ ਜਾਣੀ ਲੈ ਲਿਆ, ਤਿੰਨ ਹਫ਼ਤੇ ਛੱਡਤਾ।
ਤੁਹਾਨੂੰ ਤਿੰਨ ਹਾਂ, ਤਿੰਨ ਹਫ਼ਤੇ ਛੱਡ ਕੇ ਜਦੋਂ ਤੁਸੀਂ ਤੁਹਾਡੇ ਸਰੀਰ ਦੇ ਐ ਉੱਠੂਗਾ ਜੀ, ਅਹ ਤੁਸੀਂ ਦੇਖੋਗੇ, ਠੀਕ ਹੈ, ਪੂਰਾ ਵਧੀਆ ਅਹ, ਜਾਣੀ ਕਿ ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ ਜੀ।
ਠੀਕ ਹੈ। ਠੀਕ ਹੈ ਜੀ।
ਜਾਂ ਸਰੀਰ ਟੁੱਟਦਾ ਜਾਂ ਉੱਠਦਾ ਨਹੀਂ, ਇਹ ਵਧੀਆ ਰਹੂਗਾ। ਨਾ ਤੁਹਾਡੇ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ, ਨਾ ਜਿਹੜੀ ਤੁਹਾਡੇ ਮਿਹਦੇ ਦੇ ਵਿੱਚ ਕੋਈ ਗਰਮੀ ਆ ਕਿਸੇ ਤਰ੍ਹਾਂ ਦੀ, ਉਹ ਵੀ ਪੂਰੀ ਓਕੇ ਰਹੂਗੀ, ਬਿਲਕੁਲ ਸਹੀ ਰਹੂਗਾ ਬੰਦਾ।
ਅੱਛਾ ਜੀ। ਠੀਕ ਹੈ। ਹਾਂਜੀ।
ਇੱਕ ਹੋਰ ਤੁਹਾਨੂੰ ਦੱਸਦਾ ਜੀ, ਜਿਨ੍ਹਾਂ ਦੇ ਸਰੀਰ ਦੇ ਵਿੱਚ ਹੋਰ ਵੀ ਯਾਨੀ ਕਿ ਆਪਣਾ ਜਿਹੜਾ ਬੰਦਾ ਕਹਿੰਦਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਹੁਤ ਬੰਦੇ ਨੂੰ ਪ੍ਰੋਬਲਮ ਆ ਜਾਂਦੀਆਂ, ਠੀਕ ਹੈ।
ਹੂੰ।
ਅਹ ਕਈ ਤਾਂ ਹੁਣ ਬੰਦੇ ਅਹ, ਬਹੁਤ ਨਸ਼ਾ ਪੱਤਾ ਵੀ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਚੱਲਦਾ ਹੈਗਾ ਜੀ।
ਆਮ ਹੀ ਚੱਲਦਾ, ਹਾਂਜੀ।
ਹਾਂ, ਉਹ ਨਸ਼ੇ ਦੇ ਕਾਰਨ ਵੀ ਬਹੁਤ ਜ਼ਿਆਦਾ ਸਰੀਰ ਦੇ ਵਿੱਚ ਕਮੀਆਂ ਆ ਜਾਂਦੀਆਂ।
ਹੂੰ।
ਉਹ ਕਮੀਆਂ ਦੇ ਦੇ ਨਾਲ ਵੀ ਜਾਣੀ ਕਿ ਜਿਵੇਂ ਹੁਣ ਆਪਾਂ ਜੜੀਆਂ ਬੂਟੀਆਂ ਬਹੁਤ ਵਧੀਆ ਰਿਜ਼ਲਟ ਕੰਮ ਕਰਦੇ ਆ, ਜਿਵੇਂ ਅਸ਼ਵਗੰਧਾ ਹੋ ਗਿਆ ਜੀ, ਸਤਾਵਰ ਹੋ ਗਿਆ, ਸਫੈਦ ਮੂਸਲੀ ਹੋ ਗਈ, ਸਾਲਮ ਪੰਜਾ ਹੋ ਗਿਆ, ਸਾਲਮ ਮਿਸਰੀ ਹੋ ਗਈ, ਤੇ ਇਸ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਹਜ਼ਾਰਾਂ ਜੜੀਆਂ ਬੂਟੀਆਂ ਜੀ ਜਿਹੜੀਆਂ ਬਹੁਤ ਵਧੀਆ ਕੰਮ ਕਰਦੀਆਂ।
ਹੂੰ। ਹੂੰ। ਹੂੰ।
ਪਰ ਜੜੀਆਂ ਬੂਟੀਆਂ ਦਾ ਖਾਣ ਦਾ ਤਰੀਕਾ ਹੁੰਦਾ ਜੀ।
ਹਾਂ, ਹਰੇਕ ਚੀਜ਼ ਦਾ ਪ੍ਰੋਸੀਜਰ ਆ ਨਾ ਇੱਕ।
ਹਾਂ, ਉਹਦਾ ਪ੍ਰੋਸੀਜਰ ਆਇਆ ਜੀ, ਜੇ ਆਪਾਂ ਹੁਣ ਕਿਸੇ ਵੈਦ ਦੀ ਸਲਾਹ ਲੈ ਕੇ ਉਹ ਜੜੀ ਬੂਟੀ ਨੂੰ ਆਪਾਂ ਖਾਵਾਂਗੇ, ਉਹਦਾ ਸਾਨੂੰ ਰਿਜ਼ਲਟ ਮਿਲੂਗਾ।
ਬਿਲਕੁਲ।
ਜੇ ਅਸੀਂ ਕਿਸੇ ਆਪਦੇ ਆਪ ਮਤਾਰੇ ਜਾਂ ਕਿਸੇ ਚੈਨਲਾਂ ਤੋਂ ਦੇਖ ਕੇ ਕਿਸੇ ਜੜੀ ਬੂਟੀ ਦਾ ਅਸੀਂ ਅਹ, ਖਾਂਦੇ ਆ, ਉਹਦਾ ਸਾਨੂੰ ਨੁਕਸਾਨ ਹੋ ਸਕਦਾ ਜੀ।
ਆਹ ਆਮ ਤੌਰ ਤੇ ਕੀ ਕਰਦਾ ਮੇਰੇ ਵਰਗਾ, ਕੀ ਕਰਦਾ, ਵੀਡੀਓ ਦੇਖੀ ਉਹਨਾਂ ਨੇ, ਜਿਹੜਾ ਸਮਾਨ ਕਿਹਾ ਉਹ ਸਮਾਨ ਪਾਇਆ, ਉਹ ਬਣਿਆ ਨਹੀਂ ਬਣਿਆ ਕੋਈ ਪਤਾ ਨਹੀਂ, ਉਹ ਵਰਤਣਾ ਸ਼ੁਰੂ ਕਰਤਾ। ਬਾਅਦ ਚ ਕਹਿੰਦੇ ਜੀ ਇਹਨਾਂ ਕੋਈ ਫਾਇਦਾ ਨਹੀਂ ਕਰਿਆ।
ਹਾਂ, ਫਾਇਦਾ ਉਹਦਾ ਕਿਵੇਂ ਕਰੂਗਾ ਜੀ? ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜੀ, ਮੈਂ ਵੀ ਜਦੋਂ ਆਪਣੇ ਸਰੀਰ ਦੇ ਵਿੱਚ ਗਰਮੀ ਆ, ਪਿੱਤ ਵਧੀ ਹੋਈ ਆ, ਜੇ ਅਸੀਂ ਗਰਮ ਚੀਜ਼ਾਂ ਹੋਰ ਖਾਵਾਂਗੇ ਤਾਂ ਉਹਦੇ ਨਾਲ ਸਾਨੂੰ ਸਾਡਾ ਨੁਕਸਾਨ ਹੋਊਗਾ ਫਾਇਦੇ ਦੀ ਜਗ੍ਹਾ ਤੇ, ਠੀਕ ਹੈ ਨਾ।
ਹੂੰ।
ਉਹਦੇ ਨਾਲ ਸਾਨੂੰ ਦੇਖਣਾ ਪੈਣਾ ਜੀ, ਕਿਸੇ ਵੀ ਮਰਜ਼ੀ ਵੈਦ ਦੀ ਅਸੀਂ ਰਾਏ ਲਵਾਂਗੇ, ਉਹ ਵੈਦ ਤੁਹਾਨੂੰ ਦੱਸੂਗਾ ਵੀ ਤੁਹਾਡੇ ਸਰੀਰ 'ਚ ਬਾਤ ਆ ਜਾਂ ਪਿੱਤ ਆ ਜਾਂ ਕਫ ਆ, ਉਸ ਹਿਸਾਬ ਨਾਲ ਉਹ ਵੈਦ ਤੁਹਾਡੀ ਵੈਦ ਦੀ ਸਲਾਹ ਨਾਲ ਕਦੇ ਵੀ ਦਵਾਈ ਬਣਾਉਣੀ ਆ। ਚੈਨਲਾਂ ਤੋਂ ਦੇਖ ਕੇ ਦਵਾਈ, ਮੈਂ ਤਾਂ ਤੁਹਾਨੂੰ ਇਹੀ ਰਾਏ ਦਿੰਦਾ ਜੀ, ਕਿਸੇ ਵੀ ਭਾਈਆਂ ਨੂੰ ਸਾਰਿਆਂ ਨੂੰ ਵੀ ਇਹ ਰਾਏ ਦਿੰਦਾ ਵੀ ਕੋਈ ਵੀ ਚੈਨਲ ਤੋਂ ਦੇਖ ਕੇ ਕੋਈ ਦਵਾਈ ਨਾ ਬਣਾਓ।
ਹੂੰ।
ਚੈਨਲ ਤੋਂ ਦੇਖਣ ਦਾ ਮਤਲਬ ਐ ਆ ਵੀ ਕੋਈ ਹਰ ਇੱਕ ਮੇਰੇ ਵਰਗਾ ਵੈਦ ਬਣਿਆ ਫਿਰਦਾ ਜੀ।
ਬਿਲਕੁਲ ਬਿਲਕੁਲ।
ਕਿਉਂਕਿ ਦੋ- ਕਿਸੇ ਨੂੰ ਉਧਰ ਉਧਰੋਂ ਸੁਣ ਕੇ ਤਾਂ ਵੀ ਵੈਦ ਤੇ ਚੈਨਲ ਤੇ ਪਾ ਦਿੰਦੇ ਆ। ਕਿਸੇ ਨੂੰ ਕਈ ਵਕਤ ਕਿਸੇ ਜੜੀਆਂ ਬੂਟੀਆਂ ਦਾ ਪਤਾ ਨਹੀਂ ਹੁੰਦਾ, ਉਹ ਐਵੇਂ ਚੈਨਲ ਤੇ ਪਾ ਦਿੰਦਾ ਜੀ।
ਬਿਲਕੁਲ।
ਕਿਉਂਕਿ ਉਹਦੇ ਬਾਰੇ ਪੂਰੀ ਤੁਹਾਨੂੰ ਇਨ- ਅਹ ਜਾਣੀ ਕਿ ਪੂਰਾ ਜਾਣੀ ਕਿ ਤੁਹਾਨੂੰ ਪੂਰਾ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਕਿਸੇ ਵੀ ਚੀਜ਼ ਬਾਰੇ।
ਹਾਂ।
ਵੀ ਜੇ ਤੁਸੀਂ ਕ- ਕੋਈ ਵੀ ਦਵਾਈ ਖਾਣੀ ਆ ਨਾ, ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹਦੇ ਵਿੱਚ ਕੋਈ ਗਰਮੀ ਤਾਂ ਨਹੀਂ ਜਾਂ ਕਿਸ ਤਰ੍ਹਾਂ ਦੀ ਪ੍ਰੋਬਲਮ ਆ, ਉਸ ਹਿਸਾਬ ਨਾਲ ਦਵਾਈ ਖਾਣੀ ਚਾਹੀਦੀ ਹੈ ਜੀ ਵੈਦ ਦੀ ਰਾਏ
ਆ ਮਤਲਬ ਕਿਉਂਕਿ ਹਰੇਕ ਸਰੀਰ ਦੀ ਆਪਦੀ ਆਪਦੀ ਤਸੀਰ ਆ ਨਾ।
ਹਾਂ, ਤਸੀਰ ਅਲੱਗ ਨਹੀਂ ਨਹੀਂ, ਹਰੇਕ ਨੂੰ ਨਹੀਂ ਕੰਮ ਕਰਦੀ ਜੀ।
ਤੇ ਹਰੇਕ ਨੂੰ ਤਾਂ ਉਹ ਦਵਾਈ ਕੰਮ ਨਹੀਂ ਕਰਨੀ। ਹਾਂਜੀ ਹਾਂਜੀ।
ਅਲੱਗ-ਅਲੱਗ ਤਸੀਰਾਂ ਬੰਦੇ ਦੀਆਂ, ਕਿਸੇ ਨੂੰ ਗਰਮੀ ਹੁੰਦੀ ਆ ਸਰੀਰ 'ਚ, ਕਿਸੇ ਨਾਲ ਬੰਦਾ ਠੰਡਾ ਠੰਡਕ ਹੁੰਦੀ ਆ, ਕਿਸੇ ਨੂੰ ਬਾਤ ਦਾ ਰੋਗ, ਕਿਸੇ ਨੂੰ ਪਿੱਤ ਦਾ ਰੋਗ, ਕਿਸੇ ਨੂੰ ਕਫ ਦਾ ਰੋਗ।
ਹਾਂ। ਠੀਕ ਹੈ। ਅੱਛਾ ਵੈਸੇ ਸਾਹਿਬ, ਅੱਜ ਕੱਲ ਨਾ ਨੌਜਵਾਨਾਂ 'ਚ ਆਹ ਨਸ਼ੇ ਨੇ ਜਾਂ ਅਹ, ਇਹ ਜਿਹੀਆਂ ਉਹਨਾਂ ਦੀਆਂ ਗੰਦੀਆਂ ਹਰਕਤਾਂ ਨੇ ਬੱਚੇ ਪੈਦਾ ਕਰਨ ਤੋਂ ਦੂਰ ਕਰਤੇ ਨੌਜਵਾਨ।
ਹੂੰ ਹੂੰ ਹਾਂਜੀ।
ਇਹ ਬਹੁਤ ਘਾਟ ਆ ਆਮ ਹੀ ਬੱਚਿਆਂ ਨੇ ਦੇਖਿਆ, ਤੇ ਇਹ ਇਹਦੇ ਬਾਰੇ ਕੋਈ ਹੈ ਤੁਹਾਡੇ ਕੋਲ ਨੁਸਖਾ?
ਹਾਂਜੀ ਹਾਂਜੀ, ਨੁਕਸ ਸਾਡੇ ਕੋਲ ਤਾਂ ਹੈਗੇ ਆ ਸਰ।
ਹੂੰ
ਵੀ ਗੱਲ ਆਇਆ ਵੀ ਜਿਹੜੇ ਇਹ ਅਹ, ਜਦੋਂ ਅਹ, ਜਿਹੜੇ ਬੰਦੇ ਨਸ਼ੇ ਕਰਦੇ ਆ ਜਾਂ ਜੀਭ ਵਾਲੀਆਂ ਗੋਲੀਆਂ, ਇਹ ਜੀਭ ਵਾਲੀ ਗੋਲੀ ਆ ਜੀ, ਇਹ ਚਿੱਟੇ ਦੇ ਤੋਂ ਵੀ ਹੈਗੀ ਵੱਧ, ਜਾਣੀ ਕਿ ਸਟਰੋਂਗ ਆ, ਖਤਰਨਾਕ ਆ।
ਹੂੰ ਖਤਰਨਾਕ ਆ। ਹੂੰ
ਇਹ ਜਿਹੜਾ ਬੰਦਾ ਅਹ, ਮੁੰਡਾ ਕੋਈ ਵੀ ਨੌਜਵਾਨ ਆ ਜੀਭ ਵਾਲੀ ਗੋਲੀ ਖਾਂਦਾ ਜੀ, ਉਹਨਾਂ ਦੇ ਸ਼ੁਕਰਾਣੂ ਜਾਣੀ ਕਿ ਖਤਮ ਹੋ ਜਾਂਦੇ ਆ।
ਹਾਂ
ਇਹ ਬੱਚਾ ਪੈਦਾ ਕਰਨ ਵਾਸਤੇ ਸਾਨੂੰ ਸੱਠ ਤੋਂ ਪੈਂਹਠ ਪਰਸੈਂਟ ਸ਼ੁਕਰਾਣੂ ਚਾਹੀਦੇ ਆ।
ਅੱਛਾ ਜੀ, ਠੀਕ ਆ।
ਸੱਗੂ ਸਾਹਿਬ, ਵੀ ਸਾਨੂੰ ਸੱਠ ਤੋਂ ਪੈਂਹਠ ਪਰਸੈਂਟ ਚਾਹੀਦੇ ਆ।
ਹਾਂਜੀ।
ਜਿਹੜੇ ਵੀ ਬੱਚੇ ਦੇ ਤੁਸੀਂ ਸ਼ੁਕਰਾਣੂ ਚੈੱਕ ਕਰਾਓਗੇ, ਕਿਸੇ ਦੇ ਪੱਚੀ ਪਰਸੈਂਟ ਆ, ਕਿਸੇ ਦੇ ਤੀਹ ਪਰਸੈਂਟ ਆ। ਸਾਡੇ ਕੋਲੇ ਇਹੋ ਜਿਹੇ ਅਹ, ਮੁੰਡੇ ਆਉਂਦੇ ਆ ਜੀ ਨੌਜਵਾਨ, ਉਹਨਾਂ ਦੇ ਕਈਆਂ ਦੇ ਪੰਦਰਾਂ ਪਰਸੈਂਟ ਆ।
ਹਾਂ, ਬਿਲਕੁਲ ਬਿਲਕੁਲ। ਹਾਂ
ਕਈ ਹੁਣ ਇਹੋ ਜਿਹੇ ਅਹ, ਅਹ, ਬੁੜੀਆਂ ਹੈਗੀਆਂ ਬਹੁਤ, ਵੈ- ਵੈਸੇ ਤਾਂ ਬਹੁਤ ਬਹੁਤ ਸਿਆਣੀਆਂ ਵੀ ਹੈਗੀਆਂ ਵਿੱਚ ਲੇਡੀਜ਼, ਬਹੁਤ ਇਹੋ ਜਿਹੀਆਂ ਬੁੜੀਆਂ ਵੀ ਉਹ ਲੇਡੀਜ਼ ਨੂੰ, ਕੁੜੀ ਨੂੰ ਹੀ, ਅਹ, ਤਾਨੇ ਮਿਹਣੇ ਦੇਈ ਜਾਣਗੀਆਂ ਵੀ ਤੇਰੇ ਬੱਚਾ ਨਹੀਂ ਹੋਇਆ, ਵੀ ਤੇਰੇ 'ਚ ਘਾਟ ਆ।
ਹਾਂ ਹੂੰ ਹਾਂ
ਨਾ ਕਿ ਘਾਟ ਉਹਨਾਂ ਦੇ ਬੇਟੇ 'ਚ ਹੁੰਦੀ ਆ, ਕਿਉਂਕਿ ਬੇਟੇ 'ਚ ਘਾਟ ਹੁੰਦੀ ਆ, ਉਹਨਾਂ ਨੂੰ ਸੱਠ ਤੋਂ ਪੈਂਹਠ ਪਰਸੈਂਟ ਸ਼ੁਕਰਾਣੂ ਚਾਹੀਦੇ ਹੁੰਦੇ ਆ, ਉਹਦੇ ਪੱਚੀ ਜਾਂ ਪੰਦਰਾਂ ਪਰਸੈਂਟ ਹੁੰਦੇ ਆ।
ਆ ਤੂੰ ਬਾਂਹ ਜਾਂ ਤੂੰ ਆਇਆ ਤੂੰ ਜਾਵਾਂ। ਹਾਂ, ਜ਼ਰੂਰੀ ਹੁੰਦੇ ਆ। ਹਾਂ ਹਾਂ
ਉਹ ਅਹ, ਮੁੰਡੇ ਲੇਡੀਜ਼ ਨੂੰ ਲੈ ਕੇ ਆਉਣਗੀਆਂ ਸਾਡੇ ਕੋਲੇ, ਕੁੜੀਆਂ ਨੂੰ ਲੈ ਕੇ ਆਉਣਗੀਆਂ, ਉਹ ਸਹੀ ਹੁੰਦੀਆਂ, ਉਹ ਸਹੀ ਬੱਚਾ ਪੈਦਾ ਕਰਨ ਦੇ ਯੋਗ ਹੁੰਦੀਆਂ। ਉਹ ਨਾ ਕਿ ਉਹਨਾਂ ਦੇ ਬੇਟੇ ਦੇ ਵਿੱਚ ਕਸੂਰ ਹੁੰਦਾ, ਤਾਂ ਉਹ ਬੇਟੇ 'ਚ ਨਹੀਂ ਕਸੂਰ ਕਹਿੰਦੀਆਂ, ਮੰਨਦੀਆਂ ਨਹੀਂ ਜੀ।
ਹਾਂ ਹੂੰ ਮੰਨਦੀਆਂ ਨਹੀਂ। ਹੂੰ
ਇਹ ਗੱਲ ਸਾਡੇ ਕੋਲੇ ਬਹੁਤ ਆਈਆਂ ਸਾਡੇ। ਅਸੀਂ ਫਿਰ ਕਈ ਵਾਰ ਤਾਂ ਅਸੀਂ ਜਦੋਂ ਜਿਨ੍ਹਾਂ ਨੂੰ ਦਵਾਈ ਦਿੰਦੇ ਆ, ਅਸੀਂ ਕਹਿੰਦੇ ਵੀ ਆਪਣੇ ਹਸਬੈਂਡ ਨੂੰ ਜਾਂ ਉਹਨੂੰ ਆਪਣੇ ਮੁੰਡੇ ਨੂੰ, ਮਾਤਾ ਨੂੰ ਕਹਿੰਦੇ, ਜੇ ਨਾਲ ਆਈ ਉਹਨਾਂ ਦੀ ਮਾਤਾ ਸੱਸ, ਉਹਨੂੰ ਕਹਿੰਦੇ ਵੀ ਆਪਣੇ ਬੇਟੇ ਨੂੰ ਨਾਲ ਲੈ ਕੇ ਆਇਓ, ਜੇ ਉਹਨਾਂ ਦੇ ਸਪਰਮ ਚੈੱਕ ਕਰਵਾਏ ਵੇ ਸਾਨੂੰ ਉਹਦੀ ਰਿਪੋਰਟ ਦਿਓ।
ਠੀਕ ਆ ਜੀ, ਠੀਕ ਆ।
ਹਾਂ, ਜਿਨ੍ਹਾਂ ਦੀ ਹੁਣ ਰਿਪੋਰਟਾਂ ਲੈ ਕੇ ਆਉਂਦੇ ਸਾਡੇ ਕੋਲੇ, ਉਹਨਾਂ ਦੇ ਵੀਹ ਜਾਂ ਪੱਚੀ ਪਰਸੈਂਟ ਜਾਂ ਪੰਦਰਾਂ ਪਰਸੈਂਟ ਹੀ ਹੁੰਦੇ ਜੀ।
ਹੂੰ ਬਿਲਕੁਲ,
ਫਿਰ ਅਸੀਂ ਉਹਨਾਂ ਨੂੰ ਤਿੰਨ ਮਹੀਨੇ, ਢਾਈ ਮਹੀਨੇ, ਦੋ ਮਹੀਨੇ ਜਿਵੇਂ ਹਿਸਾਬ ਨਾਲ ਉਸ ਦਵਾਈ ਦਿੰਦੇ ਆ, ਫਿਰ ਉਹ ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਬੱਚਾ ਹੋ ਜਾਂਦਾ ਜੀ।
ਦਵਾਈ ਦਿੰਦੇ ਆ ਉਹਨਾਂ ਨੂੰ। ਹੂੰ ਠੀਕ ਹੈ ਜੀ। ਅੱਛਾ, ਇਹ ਇਹ ਸੰਭਵ ਹੈਗਾ ਹਨਾ ਵੀ ਜੇ ਮਤਲਬ ਇਹਦੀ ਦਵਾਈਆਂ ਤਾਂ ਹੈਗੀਆਂ ਵੀ ਜੇ ਆਪਾਂ ਇਹ ਸਹੀ ਦਵਾਈ ਮਿਲ ਜੇ ਤਾਂ ਬੱਚਾ ਪੈਦਾ ਕਰ ਸਕਦੇ ਆ ਹਨਾ?
ਉਹ ਦਵਾਈਆਂ, ਹਾਂਜੀ ਹਾਂ, ਹਾਂਜੀ ਹਾਂਜੀ, ਬੱਚਾ ਪੈਦਾ ਹੁੰਦਾ ਜੀ ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੇ ਵੀ।
ਹਾਂਜੀ।
ਜਿਨ੍ਹਾਂ ਦੇ ਹੁਣ ਅ, ਨਸ਼ੇ ਦੇ ਨਾਲ ਸ਼ੁਕਰਾਣੂ ਘੱਟ ਆ, ਉਹਨਾਂ ਦੇ ਸ਼ੁਕਰਾਣੂ ਪੂਰੇ ਹੋ ਜਾਂਦਾ ਤਾਂ ਨਸ਼ਾ ਵੀ ਹੌਲੀ ਹੌਲੀ ਘੱਟ ਕੇ ਘਟਾ ਦਈਦਾ ਜੀ।
ਹੂੰ ਹੂੰ
ਹੁਣ ਫਰਜ਼ ਕਰੋ ਜੀ, ਹੁਣ ਜੀਭ ਵਾਲੀ ਗੋਲੀ ਬੰਦਾ ਖਾਂਦਾ, ਇੱਕ ਗੋਲੀ ਖਾਂਦਾ, ਉਹਨੂੰ ਅਸੀਂ ਕੋਈ ਤਕਲੀਫ ਨਹੀਂ ਆਉਣ ਦਿੰਦੇ ਜੀ।
ਹਾਂ ਹਾਂ
ਇੱਕ ਮੈਂ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਮੈਂ ਵੀ ਜੇ ਕਿਸੇ ਨੇ ਚਿੱਟੇ ਜੇ ਬੰਦਾ ਗੋਲੀ ਖਾਂਦਾ, ਇੱਕ ਗੋਲੀ ਖਾਂਦਾ, ਮੰਨ ਕੇ ਚਲੋ ਇੱਕ ਗੋਲੀ ਖਾਂਦਾ ਜੀ, ਉਹ ਰੋਜ਼ ਆਏ ਘਸਾ ਲਵੇ, ਰੋਜ਼ ਕੰਧ ਤੇ ਘਸਾ ਲਵੇ ਤੇ ਖਾ ਲਵੇ, ਠੀਕ ਆ।
ਹਾਂਜੀ। ਹਾਂ ਹੂੰ ਹਾਂ ਹਾਂ, ਜਾਣੀ ਮਾਮੂਲੀ ਜਿਹੀ ਘੱਟ ਜਾਣੀ ਉਹ। ਹਾਂ
ਹਾਂ, ਮੁ- ਅੱਜ ਘਟ ਗਿਆ, ਰੋਜ਼ ਰੋਜ਼ ਘਟਾਈ ਜਾਵੇ ਜੀ। ਥੋੜੀ ਥੋੜੀ ਘਟਾਉਣ ਦੇ ਨਾਲ ਇੱਕ ਦਿਨ ਉਹ ਜਮੇ ਹੀ ਬੰਦ ਹੋ ਜਾਊਗਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਕੋਈ ਦਵਾਈ ਲੈਣ ਦੀ ਲੋੜ ਨਹੀਂ।
ਹੂੰ ਹੂੰ ਕੋਈ ਪ੍ਰੋਬਲਮ ਨਹੀਂ। ਹਾਂ
ਇਹ ਮੈਂ ਇਸੇ ਤਰ੍ਹਾਂ ਦੇ ਨਾਲ ਮੈਂ ਨਹੀਂ ਘੱਟੋ ਘੱਟ ਜੀਭ ਵਾਲੀਆਂ ਗੋਲੀਆਂ ਵਾਲੇ ਮਾਲਕ ਦੀ ਕਿਰਪਾ ਨਾਲ ਜੀ, ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਦੇ ਨਾਲ ਮੈਂ ਬਹੁਤ ਲੋਕਾਂ ਨੂੰ ਅਹ, ਰਾਏ ਦੇ ਕੇ ਇਹ ਗੋਲੀਆਂ ਛਡਵਾਈਆਂ।
ਹੂੰ ਅੱਛਾ, ਇਹ ਆਪਾਂ ਗੱਲ ਕਰਦੇ ਨਸ਼ੇ ਦੀ ਹਨਾ।
ਹਾਂਜੀ।
ਇਹ ਜਦ ਅਮਲੀ ਦਾ ਦਿਲ ਬੜਾ ਹਲ- ਹਲਕਾ ਪੈ ਜਾਂਦਾ, ਉਹ ਛੱਡਦਾ ਹੀ ਨਹੀਂ, ਡਰਦਾ।
ਹਾਂਜੀ।
ਇਹ ਉਹਦੇ ਵਾਸਤੇ ਵੀ ਕੋਈ ਫਿਰ ਐਂ ਕੋਈ ਤਕੜਾ ਹੋਣ ਵਾਸਤੇ, ਉਹਨੂੰ ਸਟਰੋਂਗ ਕਰਨ ਵਾਸਤੇ ਉਹਦੇ ਮਨ ਨੂੰ ਕੋਈ ਹੈ ਕੋਈ ਜਾਂ ਜਾਂ ਮਾਨਸਿਕ ਤੌਰ ਤੇ ਉਹ ਗੱਲਾਂ ਬਾਤਾਂ ਨਾਲ ਸਟਰੋਂਗ ਕਰਦੇ ਆ?
ਦੇਖੋ ਜੀ, ਕੋਈ ਵੀ ਬੰਦਾ ਨਸ਼ਾ, ਹਾਂ, ਮਾਨਸਿਕ ਮਾਨਸਿਕ ਤੌਰ ਤੇ ਵੀ ਅਹ, ਦੇ ਨਾਲ ਵੀ ਅਹ, ਬੰਦਾ ਜਿਹੜਾ ਦਿਲ ਉਹਦਾ ਪਤਲਾ ਪੈ ਜਾਂਦਾ, ਕੋਈ ਮਰਜ਼ੀ ਆ।
ਹੂੰ।
ਫਰਜ਼ ਕਰ ਲਓ ਜੀ, ਜਿਹੜਾ ਬੰਦਾ ਅਮਲੀ ਆ, ਕੋਈ ਅਹ, ਨਸ਼ਾ ਕਰਦਾ ਹੈਗਾ, ਉਹਦੇ ਕੋਲੇ ਅਹ, ਡੋਡੇ ਘੱਟ ਰਹਿ ਜਾਣ ਜਾਂ ਅਫੀਮ ਖਾਂਦਾ, ਕੁਛ ਵੀ ਘੱਟ ਰਹਿ ਜੇ, ਉਹਨੂੰ ਪਹਿਲਾਂ ਨਸ਼ਾ ਕਰਨੋਂ ਹਟ ਜਾਂਦਾ ਜੀ, ਜਾਂ ਉਹਦੇ ਮਨ ਤੇ ਦਿਮਾਗ ਤੇ ਆ ਜਾਂਦਾ।
ਜਾਂ ਮੁੱਕ ਗਏ, ਉਹਨੂੰ ਦੂਜੇ ਨਸ਼ਾ ਨਹੀਂ ਕਰਦੇ।
ਇਹ ਹੁੰਦਾ ਸਾਰਾ ਦਿਮਾਗ ਨਾਲ ਹੀ ਆਪਣੇ ਰਿਲੇਸ਼ਨ ਆ ਹਰ ਇੱਕ ਚੀਜ਼ ਦਾ।
ਹਾਂ, ਠੀਕ ਆ।
ਹਰ ਇੱਕ ਚੀਜ਼ ਦਾ ਆਪਣਾ ਸਾਰਾ ਦਿਮਾਗ ਦੇ ਨਾਲ ਰਿਲੇਸ਼ਨ ਆ। ਜਿਵੇਂ ਤੁਸੀਂ ਹੁਣ ਅਸ਼ਵਗੰਧਾ ਦੇ ਦਿਓ ਜੀ, ਸਤਾਵਰ ਦੇ ਦਿਓ, ਤੁਸੀਂ ਕਹਿ ਦਿਓ ਜੀ ਬ- ਇਹ ਚੀਜ਼ਾਂ ਦਾ ਪਾਊਡਰ ਬਣਾ ਕੇ ਦੇ ਦਿਓ ਜੀ ਇਹਨੂੰ, ਇਹਦੇ ਨਾਲ ਵੀ ਬੰਦਾ ਆਟੋਮੈਟਿਕ ਨਸ਼ਾ ਛੱਡ ਜਾਂਦਾ ਜੀ, ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ।
ਹੂੰ ਹੂੰ ਠੀਕ ਆ।
ਅਸ਼ਵਗੰਧਾ ਇਹੋ ਜਿਹੀ ਚੀਜ਼ ਆ ਜੀ, ਇਹ ਆਪਣੇ ਬ੍ਰੇਨ ਤੇ ਬਹੁਤ ਵਧੀਆ ਕੰਮ ਕਰਦਾ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਤੋੜਾ ਖੋਈ ਲੱਗੀ ਰਹਿੰਦੀ ਆ, ਜਾਂ ਬਾਤ ਤੇ ਰੋਗਾਂ ਤੇ, ਜਿਨ੍ਹਾਂ ਦੇ ਜੋੜ ਦਰਦ ਕਰਦੇ ਆ, ਉਹਨਾਂ ਤੇ ਬਹੁਤ ਕੰਮ ਕਰਦਾ।
ਕੰਮ ਕਰਦੇ ਆ। ਹੂੰ ਹੂੰ
ਜਿਨ੍ਹਾਂ ਨੇ ਸਟਰੋਂਗ ਹੋਣਾ ਹੋਵੇ, ਮੋਟਾ ਹੋਣਾ ਹੋਵੇ, ਉਹਨਾਂ ਤੇ ਬਹੁਤ ਕੰਮ ਕਰਦਾ ਜੀ, ਸਰੀਰ ਬਣਾਉਣਾ ਹੋਵੇ।
ਠੀਕ ਹੈ, ਠੀਕ ਹੈ ਜੀ। ਅਹ ਇਹ ਤੁਸੀਂ ਜਦੋਂ ਆਮ ਇੱਕ ਬੱਚੇ ਨੂੰ ਤੁਸੀਂ ਚੈੱਕ ਕਰ ਲਿਆ ਹਨਾ, ਉਹਦੇ ਸ਼ੁਕਰਾਣੂ ਘੱਟ ਆ, ਫਿਰ ਤੁਸੀਂ ਉਹ ਦਵਾਈ ਤੁਹਾਡੇ ਕੋਲ ਰੈਡੀਮੇਡ ਹੁੰਦੀ ਕਿ ਜਾਂ ਕਹਿ ਕੇ ਬਣਵਾਉਣੀ ਪੈਂਦੀ ਹੈ ਜਾਂ ਉਹ?
ਨਹੀਂ ਜੀ, ਨਹੀਂ, ਅਸੀਂ ਬਣਾਉਣੇ ਆ ਜੀ, ਉਹਦੇ ਸ਼ੁਕਰਾਣੂਆਂ ਦੇ ਹਿਸਾਬ ਨਾਲ ਬਣਾਉਣੇ ਆ। ਜਿਵੇਂ ਕਿਸੇ ਦੇ ਪੱਚੀ ਪਰਸੈਂਟ ਸ਼ੁਕਰਾਣੂ ਆ ਜੀ ਜਾਂ ਪੰਦਰਾਂ ਪਰਸੈਂਟ ਸ਼ੁਕਰਾਣੂ ਆ, ਉਸ ਹਿਸਾਬ ਨਾਲ ਅਸੀਂ ਤਿਆਰ ਕਰਕੇ ਦਿੰਦੇ ਆ ਦਵਾਈ।
ਹਾਂ। ਹੂੰ
ਅਸੀਂ ਤਿਆਰ ਕਰਕੇ ਦਿੰਦੇ ਆ। ਕਈਆਂ ਨੂੰ ਜੜੀਆਂ ਬੂਟੀਆਂ ਨਾਲ ਅਸੀਂ ਠੀਕ ਕਰ ਦਿੰਦੇ ਆ, ਕਈਆਂ ਨੂੰ ਭਸਮਾਂ ਨਾਲ ਠੀਕ ਕਰ ਦਿੰਦੇ ਆ, ਕਈਆਂ ਜਿਨ੍ਹਾਂ ਦੇ ਬਾਹਲੇ ਡਾਊਨ ਹੋਣ, ਜਾਣੀ ਕਿ ਜ਼ੀਰੋ ਪਰਸੈਂਟ ਜ਼ੀਰੋ ਨਾ ਹੋਵੇ ਜੀ, ਇੱਕ ਪਰਸੈਂਟ ਤੋਂ ਲੈ ਕੇ ਇੱਕ ਪਰਸੈਂਟ ਸ਼ੁਕਰਾਣੂ ਹੋਣੇ ਚਾਹੀਦੇ ਆ।
ਹਾਂ, ਠੀਕ ਆ। ਜ਼ੀਰੋ ਨਾ ਹੋਵੇ,
ਅਸੀਂ ਮਾਲਕ ਦੀ ਕਿਰਪਾ ਦੇ ਨਾਲ ਸ਼ੁਕਰਾਣੂ ਉਹਦੇ ਵਧਾ ਦਿੰਦੇ ਆ।
ਵਧਾ ਦਿੰਦੇ ਆ।
ਹਾਂਜੀ, ਜੇ ਜ਼ੀਰੋ ਜ਼ੀਰੋ ਪਰਸੈਂਟ ਤੇ ਉਹਦਾ ਕੋਈ ਨਹੀਂ, ਉਹਦਾ ਪੰਜਾਹ ਪਰਸੈਂਟ ਚਾਂਸ ਵੀ ਹੈ ਨਹੀਂਗੇ, ਯਾਨੀ ਕਿ ਅਸੀਂ ਉਹਨੂੰ ਹੱਥ ਪਾਉਂਦੇ ਹੀ ਨਹੀਂ ਜ਼ੀਰੋ ਪਰਸੈਂਟ ਵਾਲੇ ਨੂੰ।
ਯਾਨੀ ਜੇ ਜਮਾਂ ਹੀ ਖਤਮ ਹੋ ਕੇ ਜ਼ੀਰੋ ਪਰਸੈਂਟ ਲੈ ਕੇ ਆ ਗਿਆ, ਫੇਰ ਨਹੀਂ ਉਹਦੇ ਵੱਧ ਸਕਦੇ। ਠੀਕ ਹੈ ਜੀ।
ਅਗਲੇ ਨੂੰ ਕਹਿ ਦਿੰਦੇ ਆ, ਜੇ ਤੁਸੀਂ ਕਹਿੰਦੇ ਆ ਵੀ ਕੱਲ ਨੂੰ ਸਾਨੂੰ ਉਲਾਂਭਾ ਨਾ ਦਿਓ, ਤੁਹਾਨੂੰ ਅਸੀਂ ਦਵਾਈ ਬਣਾ ਕੇ ਦੇ ਦਿੰਦੇ ਆ, ਤੁਹਾਡੀ ਕਿਸਮਤ ਨੂੰ ਜੇ ਸ਼ੁਕਰਾਣੂ ਉੱਠ ਖੜੇ ਤਾਂ ਠੀਕ ਆ, ਤੇ ਨਹੀਂ ਅਸੀਂ ਜ਼ੀਰੋ ਵਾਲੇ ਨੂੰ ਹੱਥ ਪਾਉਂਦੇ ਨਹੀਂ ਜੀ।
ਹੂੰ ਹਾਂ, ਠੀਕ ਹੈ ਜੀ। ਅੱਛਾ ਵੈਸੇ ਤੁਸੀਂ ਬਹੁਤ ਦਵਾਈਆਂ ਬਣਾਉਂਦੇ ਆ। ਅਹ ਮੇਰਾ ਇੱਕ ਮਿੱਤਰ ਆ, ਉਹਨੇ ਮੈਨੂੰ ਕਿਹਾ ਵੀ, ਕਹਿੰਦਾ ਯਾਰ ਤੁਸੀਂ ਗੱਲਾਂ ਕਰਦੇ ਆ, ਕੋਈ ਦੰਦਾਂ ਬਾਰੇ ਵੀ ਦੱਸਿਆ ਕਰੋ, ਦੰਦ ਚਿੱਟੇ ਹੀ ਨਹੀਂ ਹੁੰਦੇ ਜਾਂ ਹੋਰ, ਇਹਦੇ ਬਾਰੇ ਕੋਈ ਹੈ ਤੁਹਾਡੇ ਕੋਲ ਨੁਸਖਾ?
ਦੇਖੋ ਜੀ, ਦੰਦਾਂ ਦੇ ਦੇ ਨੁਕਤੇ ਤਾਂ ਬਹੁਤ ਆ ਜੀ।
ਹੂੰ
ਦੰਦ ਆਏ ਆ ਜੀ, ਹੁਣ ਜਿਨ੍ਹਾਂ ਦੀ ਪੀਲੀ ਹੱਡੀ ਹੁੰਦੀ ਆ, ਪੀਲੀ ਹੱਡੀ ਦਾ ਤਾਂ ਕੋਈ ਇਲਾਜ ਹੀ ਨਹੀਂ ਹੈਗਾ ਜੀ।
ਹੂੰ ਅੱਛਾ ਜੀ।
ਉਹ ਪੀਲੀ ਹੱਡੀ ਨੇ ਤਾਂ ਪੀਲੂ ਹੀ ਰਹਿਣਾ। ਤੁਸੀਂ ਉਹਨੂੰ ਅਹ, ਕਿੰਨੇ ਮਰਜ਼ੀ ਕੈਮੀਕਲਾਂ ਨਾਲ ਸਾਫ਼ ਕਰ ਲਓ, ਕੁਛ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਦੰਦਾਂ ਦੇ ਡਾਕਟਰਾਂ ਨੂੰ ਦਿਖਾ ਦਿਓ, ਉਹਨੇ ਪੀਲੇ ਦੇ ਪੀਲੇ ਹੀ ਰਹਿਣਾ ਹੈਗਾ ਗਾ।
ਅੱਛਾ ਜੀ। ਅੱਛਾ ਜੀ।
ਜਾਂ ਜਿਨ੍ਹਾਂ ਦੇ ਤੁਹਾਨੂੰ ਇੱਕ ਮੈਂ ਤੁਹਾਨੂੰ ਚੈਨਲ ਰਾਹੀਂ ਮਾਧਿਅਮ ਰਾਹੀਂ ਦੱਸਦਾ ਵੀ ਜੇ ਕਿਸੇ ਦੇ ਜਾੜ ਦੇ ਵਿੱਚ ਦਰਦ ਹੁੰਦਾ, ਕੀੜਾ ਲੱਗਿਆ ਹੋਇਆ ਗਾ, ਮੇਲ ਦਾ ਬੰਦਾ, ਉਹ ਤੁਸੀਂ ਮੰਨ ਕੇ ਚੱਲੋ ਵੀ ਅਹ, ਇੱਕ ਸਾਡੇ ਕੋਲੇ ਇਰਾਨੀ ਅਕਰਕਰਾ ਹੁੰਦਾ ਜੀ, ਅਕਰਕਰਾ ਲੌਂਗ ਤੇ ਇੱਕ ਹੁੰਦਾ ਆਪਣਾ, ਇਹ ਨੋਟ ਕਰ ਲੈਣਾ ਆਪਣੇ ਵੀ ਜਿਨ੍ਹਾਂ ਨੇ ਜਾੜ ਦਾ ਕਦੇ ਵੀ ਕ- ਕਿਸੇ ਵੀ ਬੰਦੇ ਤੇ ਦਰਦ ਹੁੰਦਾ ਜਾੜ ਦੇ ਵਿੱਚ।
ਹੂੰ ਹਾਂ, ਅੱਛਾ ਜੀ। ਇੱਕ ਮਿੰਟ ਮੈਂ ਦੱਸਦਾ। ਹਾਂਜੀ ਦਰਸ਼ਕੋ, ਵੈਦ ਸਾਹਿਬ ਇੱਕ ਬਹੁਤ ਵਧੀਆ ਨੁਸਖਾ ਦੱਸਣ ਲੱਗੇ ਆ, ਗੌਰ ਨਾਲ ਸੁਣਿਓ, ਨੋਟ ਕਰ ਲਿਓ ਜਿਹਨੂੰ ਜਿਹਨੂੰ ਲੋੜ ਹੈ ਇਹਦੀ, ਤੇ ਇਹ ਤੁਸੀਂ ਬਣਾ ਸਕਦੇ ਹੋ ਘਰੇ ਵੀ। ਦੱਸੋ ਜੀ।
ਇਹ ਜਿਵੇਂ ਜਾੜ ਦੇ ਵਿੱਚ ਕੀੜਾ ਲੱਗਿਆ ਹੋਇਆ, ਰਾਤ ਨੂੰ ਕਦੇ ਵੀ ਕਿਸੇ ਟਾਈਮ ਵੀ ਜਾੜ ਦਰਦ ਕਰਨ ਲੱਗੇ, ਹਾਂ ਰਾਤ ਨੂੰ, ਹਾਂ ਕਦੇ ਵੀ ਹੁੰਦਾ, ਤੁਸੀਂ ਨਾ ਆਮ ਪੰਸਾਰੀ ਦੀ ਦੁਕਾਨ ਤੋਂ ਵੀ ਮਿਲ ਜਾਂਦੀ ਆ ਦਵਾਈ ਇਹ, ਅਕਰ ਕਰਾ ਲਿਆ ਕੇ ਰੱਖੋ ਦਸ ਗ੍ਰਾਮ, ਉਹਦੇ ਵਿੱਚ ਮੰਨ ਕੇ ਚਲੋ ਜੀ, ਅਹ ਜਿਹੜਾ ਠੀਕਰੀ ਨਸਾਦਰ ਹੁੰਦਾ ਹੈਗਾ, ਠੀਕਰੀ ਨਸਾਦਰ ਅਹ ਟਿੱਕੀਆਂ ਲੈ ਲਓ ਜੀ, ਠੀਕਰੀ ਨਸਾ ਆਪਣੀਆਂ ਟਿੱਕੀਆਂ ਜਿਹੜੀਆਂ ਨਸਾਦਰ ਦੀਆਂ ਹੁੰਦੀਆਂ, ਤਿੰਨ ਚਾਰ ਪੀਸ ਟਿੱਕਰੀਆਂ ਨਸਾਦਰ ਦੇ ਲੈ ਲਓ, ਇੱਕ ਤੋਲਾ ਲੈ ਲਓ ਆਪਣਾ ਅਹ ਅਕਰਕਰਾ, ਤੇ ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਜੀ ਦਸ ਤੋਂ ਪੰਦਰਾਂ ਤੱਕ ਲੌਂਗ ਪਾ ਸਕਦੇ ਆ।
ਹਾਂ, ਆਮ ਰਾਤ ਨੂੰ ਲੱਗਦਾ ਅਗਲਾ ਔਖਾ ਹੁੰਦਾ ਬੱਚਾ ਔਖਾ ਜਾਂ ਹੋਰ ਹਨਾ। ਹੂੰ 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 ਹਾਂਜੀ। ਹਾਂ। ਅੱਛਾ ਜੀ। ਹੂੰ
ਉਹਦਾ ਪਾਊਡਰ ਬਣਾ ਲਓ ਜੀ ਤਿੰਨੇ ਚੀਜ਼ਾਂ ਦਾ।
ਅੱਛਾ ਜੀ।
ਪਾਊਡਰ ਬਣਾ ਕੇ ਤੁਸੀਂ ਜਿਹੜੀ ਜਾੜ ਤੁਹਾਡੀ ਦਰਦ ਕਰਦੀ ਆ, ਉਹਦੇ 'ਚ ਇੱਕ ਚੁੰਡੀ ਐ ਜਾੜ 'ਚ ਪਾ ਲਓ, ਦੋ ਮਿੰਟਾਂ ਦੇ ਵਿੱਚ ਤੁਹਾਡੀ ਦਾੜ ਦਰਦ ਬੰਦ ਹੋ ਜਾਊਗਾ ਜੀ।
ਹੂੰ ਠੀਕ ਹੈ ਜੀ। ਅੱਛਾ ਜੀ।
ਹਾਂ, ਕਦੇ ਵੀ ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ।
ਆ ਮੈਂ ਤਾਂ ਦੇਖਿਆ ਆਮ ਬੰਦੇ ਬਹੁਤ ਤਕਲੀਫ ਹੁੰਦੀ ਆ ਨਾ ਉਹ ਗੱਲ ਕਰ ਸਕਦੇ ਆ।
ਹਾਂ, ਇੱਕ ਗੱਲ ਹੋਰ ਆ ਜੀ ਵੀ ਜਿਹੜੇ ਬੰਦਿਆਂ ਦੇ ਰੇਸਾ ਪਿਆ ਵਾ ਜਾੜਾਂ ਦੰਦਾਂ ਦੇ ਵਿੱਚ, ਇੱਕ ਤੁਹਾਨੂੰ ਮੈਂ ਦੰਦ ਐ ਹਿਲਦੇ ਆ, ਉਹ ਪੱਥਰ ਵਾਂਗੂ ਵੀ ਯਾਨੀ ਕਿ ਬਣ ਜਾਣਗੇ।
ਹੂੰ ਹੂੰ ਹੂੰ
ਉਹ ਮੈਂ ਤੁਹਾਨੂੰ ਨੁਕਤਾ ਦੱਸ ਦਿੰਦਾ ਜੀ, ਜਿਵੇਂ ਕਿ ਅਹ ਕੌੜ ਤੁੰਮੇ ਦੀ ਜੜ ਹੁੰਦੀ ਆ, ਮੂਲੀ ਵਰਗੀ ਜੜ ਹੁੰਦੀ ਆ ਜੀ ਕੌੜ ਤੁੰਮੇ ਦੀ, ਜਿਵੇਂ ਮੂਲੀ ਹੁੰਦੀ ਆ, ਉਹ ਜੜਾਂ ਕੱਢ ਲਓ ਤਿੰਨ ਚਾਰ ਕੌੜ ਕੌੜ ਤੁੰਮੇ ਦੀਆਂ।
ਹੂੰ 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 ਠੀਕ ਆ।
ਉਦੋਂ ਬਾਅਦ ਜਿਹੜਾ ਮਲਾ ਹੁੰਦਾ ਕਿ ਮਲੇ ਛੋਟੇ ਛੋਟੇ ਬੇਰ ਲੱਗ ਦਿੰਦਾ ਜਿਹਨੂੰ ਮਲਾ ਜੰਗਲੀ, ਹਾਂ, ਉਹਦੀ ਜੜ ਲੈ ਲੈਣੀ ਹੈ ਜੀ।
ਹੁੰਦੇ, ਹਾਂਜੀ ਹਾਂਜੀ, ਹਾਂ ਹਾਂ, ਬੇਰੀਆਂ, ਹਾਂਜੀ ਹਾਂਜੀ। ਹੂੰ
ਉਹਦੀ ਜੜ ਤੇ ਬਰਾਬਰ ਲੈ ਲੈਣੀ ਹੈ।
ਠੀਕ ਆ।
ਜਿਵੇਂ ਮੰਨ ਕੇ ਚਲੋ ਤੁਸੀਂ ਪਾਈਆ ਤਾਂ ਕੌੜ ਤੁੰਮੇ ਦੀ ਜੜ ਲੈ ਲਈ, ਪਾਈਆ ਮਲੇ ਦੀ ਜੜ ਲੈ ਲਈ, ਇਹਨਾਂ ਨੂੰ ਤੁਸੀਂ ਮੰਨ ਕੇ ਚਲੋ ਵੀ ਦੋ ਕੁ ਕਿਲੋ ਪਾਣੀ ਲੈ ਲਓ।
ਹਾਂ ਹਾਂ। ਹੂੰ
ਜਦੋਂ ਦੋ ਕਿਲੋ ਪਾਣੀ ਦੇ ਵਿੱਚ ਇਹ ਤੁਸੀਂ ਜੜਾਂ ਨੂੰ ਉਬਾਲ ਦਿਓ, ਉਬਾਲ ਕੇ ਜਦੋਂ ਅੱਧਾ ਪਾਣੀ ਰਹਿ ਗਿਆ, ਦੋ ਕਿਲੋ ਦਾ ਇੱਕ ਕਿਲੋ ਪਾਣੀ ਰਹਿ ਗਿਆ, ਤੇ ਉਦੋਂ ਤੁਸੀਂ ਨਾ ਇਹਦੇ ਵਿੱਚ ਪੰਜਾਹ ਸੌ ਕੁ ਗ੍ਰਾਮ, ਯਾਨੀ ਕਿ ਪੰਜਾਹ ਸੱਠ ਗ੍ਰਾਮ ਜਾਂ ਸੌ ਗ੍ਰਾਮ ਦੇ ਲਗਭਗ ਤੁਸੀਂ ਫਟਕੜੀ ਪਾ ਦਿਓ।
ਹੂੰ ਹੂੰ ਹਾਂਜੀ। ਅੱਛਾ ਜੀ।
ਫਟਕੜੀ ਪਾ ਕੇ ਇਹਨੂੰ ਤੁਸੀਂ ਦਸ ਪੰਦਰਾਂ ਮਿੰਟ ਹੋਰ ਸੇਕ ਲਵਾ ਦਿਓ ਫਟਕੜੀ ਪਾ ਕੇ।
ਹਾਂਜੀ।
ਫਿਰ ਇਸ ਤੋਂ ਬਾਅਦ ਤੁਸੀਂ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਆ, ਬੁਰਸ਼ ਤੁਹਾਨੂੰ ਕਰਨ ਦੀ ਲੋੜ ਨਹੀਂ, ਇਹਦੀਆਂ ਕੁਰਲੀਆਂ ਕਰ ਲਓ ਜੀ।
ਹੂੰ ਅੱਛਾ ਜੀ।
ਲਗਾਤਾਰ ਪੰਦਰਾਂ ਵੀਹ ਦਿਨ ਕੁਰਲੀਆਂ ਕਰੋਗੇ, ਨਾਲੇ ਤਾਂ ਜਿਹੜਾ ਰੇਸਾ ਆਪਣਾ ਹੋਊਗਾ ਜਾੜਾਂ ਦੇ ਵਿੱਚ ਉਹ ਖਤਮ ਹੋ ਜਾਊਗਾ, ਤੇ ਜਿਹੜੇ ਦੰਦ ਆਪਣੇ ਹਿਲਦੇ ਆ, ਐ ਐ ਹਿਲਦੇ ਆ, ਉਹ ਵੀ ਪੱਥਰ ਵਾਂਗੂ ਜੰਮ ਜਾਣਗੇ ਜੀ, ਜੜੇ ਜਾਣਗੇ।
ਹੂੰ ਠੀਕ ਆ। ਉਹ ਵੀ ਠੀਕ ਹੋ ਜਾਣਗੇ। ਠੀਕ ਹੈ ਜੀ। ਹਾਂ, ਠੀਕ ਆ। ਦਰਸ਼ਕੋ, ਬਹੁਤ ਵਧੀਆ। ਆਪਣੇ ਘਰਾਂ 'ਚ ਆਮ ਹੀ ਆਪਾਂ ਦੇਖਿਆ ਬਈ ਅਹ ਦੰਦਾਂ ਬੰਨਿਓ ਲੋਕ ਬੜੇ ਪਰੇਸ਼ਾਨ ਆ, ਹਨਾ। ਵੈਦ ਸਾਹਿਬ ਨੇ ਬਹੁਤ ਵਧੀਆ ਨੁਸਖਾ ਦੱਸਿਆ, ਅਹ ਸਾਂਭ ਲਿਓ। ਅਹ ਵੈਦ ਸਾਹਿਬ, ਆਮ ਤੌਰ ਤੇ ਨਾ ਕਈਆਂ ਬੰਦਿਆਂ ਦਾ, ਜਿਵੇਂ ਮੈਂ ਆਪਦੀ ਗੱਲ ਹੀ ਕਰਦਾ, ਪੇਟ ਸਾਫ਼ ਹੀ ਨਹੀਂ ਹੁੰਦਾ ਹੈਗਾ, ਜਿਵੇਂ ਸੁਬਾਹ ਜਾਂਦੇ ਆ ਲੈਟਰਿਨ ਵਗੈਰਾ, ਹਨਾ, ਇਹ ਇਹਦੇ 'ਚ ਕੀ ਕਾਰਨ ਆ, ਖੁੱਲ੍ਹ ਕੇ ਨਹੀਂ ਲੈਟਰਿਨ ਆਉਂਦੀ ਹੈਗੀ?
ਹਾਂਜੀ ਹਾਂਜੀ। ਇਹ ਖੁੱਲ ਕੇ ਲੈ ਲੈਟਰਿਨ ਆਈ ਨਹੀਂ ਆਉਂਦੀ ਜੀ। ਅਸੀਂ ਜਦੋਂ ਖਾਣਾ ਖਾਂਦੇ ਆ ਜੀ, ਖਾਣਾ ਖਾਣ ਦੇ ਨਾਲ ਅਸੀਂ ਨਾ ਵੀ ਨਾਲ ਦੀ ਨਾਲ ਹੀ ਪਾਣੀ ਪੀ ਲੈਂਦੇ ਆ ਜੀ।
ਹੂੰ ਹੂੰ
ਜਿਹੜਾ ਅਸੀਂ ਪਾਣੀ ਪੀਂਦੇ ਆ, ਇਹਦੇ ਨਾਲ ਅੱਧ ਪੱਚਾ ਖਾਣਾ ਰਹਿ ਜਾਂਦਾ ਜੀ, ਜਿਹੜਾ ਪੂਰਾ ਉਹਦਾ ਰਸ ਨਹੀਂ ਬਣਦਾ।
ਹੂੰ ਹਾਂ, ਠੀਕ ਆ।
ਜਿਹੜਾ ਸਾਡਾ ਪਿੱਤੇ ਨੇ ਰਸ ਬਣਾਉਣਾ, ਉਹ ਰਸ ਸਹੀ ਤਰੀਕੇ ਨਾਲ ਨਹੀਂ ਬਣਦਾ ਹੈਗਾ, ਸਹੀ ਤਰੀਕੇ ਦੇ ਨਾਲ ਹਾਜ਼ਮ ਨਹੀਂ ਹੁੰਦਾ, ਇਹਦੇ ਕਾਰਨ ਸਾਨੂੰ ਕਬਜ਼ ਰਹਿੰਦੀ ਹੈ ਜੀ।
ਨਹੀਂ ਬਣਦਾ, ਹਾਂ ਹਾਂ। ਹੂੰ ਹੂੰ
ਇੱਕ ਅਸੀਂ ਜਾਣੀ ਕਿ ਖੁਸ਼ਕ ਚੀਜ਼ਾਂ, ਜਾਣੀ ਕਿ ਘਿਓ ਵਗੈਰਾ ਨਹੀਂ ਖਾਂਦੇ, ਘਿਓ ਤੋਂ ਅਸੀਂ ਬਹੁਤ ਦੂਰ ਹੋ ਗਏ ਆ।
ਬਹੁਤ ਦੂਰ ਹੋ ਗਏ, ਹਾਂ
ਘਿਓ ਖਾਣਾ ਸਾਨੂੰ ਬਹੁਤ ਜ਼ਰੂਰੀ ਆ, ਦੇਸੀ ਘਿਓ।
ਹਾਂ।
ਜਿਹੜਾ ਬੰਦਾ ਦੇਸੀ ਘਿਓ ਖਾਂਦਾ ਹੈਗਾ, ਉਹਨੂੰ ਕਬਜ਼ ਬਹੁਤ ਘੱਟ ਰਹਿੰਦੀ ਹੈ। ਜਾਂ ਪਾਣੀ ਘੱਟ ਤੋਂ ਘੱਟ ਆਪਾਂ ਜਿਹੜਾ ਖਾਣੇ ਦੇ ਨਾਲ ਅੱਧਾ ਘੰਟਾ ਘੰਟਾ ਤਾਂ ਘੱਟ ਤੋਂ ਘੱਟ ਇਹਦਾ ਉਹ ਪਾਉਣਾ ਚਾਹੀਦਾ, ਠੀਕ ਹੈ, ਫਰਕ ਖਾਣੇ ਦੇ ਨਾਲ।
ਹੂੰ ਠੀਕ ਆ।
ਜਿਹਨੂੰ ਹੁਣ ਅੱਜ ਕੱਲ ਕਬਜ਼ ਦਾ, ਕਬਜ਼ ਜਿਹੜੀ ਆ ਸਾਰੀਆਂ ਬਿਮਾਰੀਆਂ ਦੀ ਜੜ ਆ ਜੀ।
ਹੂੰ
ਜਿਵੇਂ ਆਪਾਂ ਕਹਿ ਦਈਏ ਅਹ, ਨਾਨੀ ਆ ਸਾਰੀਆਂ ਬਿਮਾਰੀਆਂ ਦੀ, ਮੇਨ ਚੀਜ਼ ਆ।
ਹੂੰ।
ਕਬਜ਼ ਤੋਂ ਹੀ ਸਾਰੀਆਂ ਬਿਮਾਰੀਆਂ ਲੱਗਦੀਆਂ ਜੀ।
ਹੂੰ।
ਜਿਹੜਾ ਪੇਟ ਦਾ ਵਧਣਾ, ਪੇਟ ਸਾਰਾ ਕੁਝ ਪ੍ਰੋਬਲਮ ਹੀ ਪ- ਇਹਦੀਆਂ ਜ- ਜਾਣੀ ਕਿ ਕਬਜ਼ ਤੋਂ ਹੀ ਹੁੰਦੀਆਂ।
ਹੂੰ।
ਕਬਜ਼ ਦਾ ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸ ਰਿਹਾ ਵੀ ਕਬਜ਼ ਜਿਹੜੀ ਆ, ਜਿਹੜੀ ਮੇਨ ਚੀਜ਼ ਆ ਕਬਜ਼ ਦਾ, ਤੁਸੀਂ ਅਹ, ਜਿਵੇਂ ਹੁਣ ਅਮਰੂਦ ਆ, ਅਮਰੂਦ ਤੁਸੀਂ ਅਹ, ਖਾਵੋ ਡੇਲੀ, ਦੂਜੇ ਤੀਜੇ ਦਿਨ ਜਾਣੀ ਕਿ ਪੂਰੇ ਰੱਜ ਕੇ ਅਮਰੂਦ ਖਾਓ ਜੀ।
ਹੂੰ।
ਅਮਰੂਦ ਇੱਕ ਇੰਨਾ ਵਧੀਆ ਫਲ ਆ ਜੀ, ਅਮਰੂਦ ਕਬਜ਼ ਹੋਣ ਹੀ ਨਹੀਂ ਦਿੰਦਾ।
ਅੱਛਾ ਜੀ। ਅੱਛਾ ਜੀ।
ਬਹੁਤ ਅਹ, ਜਾਣੀ ਕਿ ਇੱਕ ਸਾਮ ਫਲਾਂ ਨਾਲੋਂ ਬਾਦਸ਼ਾਹ ਫਲ ਮੰਨਿਆ ਗਿਆ ਅਮਰੂਦ।
ਹੂੰ।
ਸੇਬ ਨੂੰ ਵੀ ਵੱਧ ਇਹਦੇ ਚ ਗੁਣ ਆ ਅਮਰੂਦ ਦੇ ਵਿੱਚ, ਜਾਣੀ ਕਿ ਸ਼ੂਗਰ ਵਾਲੇ ਬੰਦੇ ਨੂੰ, ਕਬਜ਼ ਵਾਲੇ ਬੰਦੇ ਨੂੰ ਬਹੁਤ ਵਧੀਆ ਅਹ, ਜਿਹੜਾ ਕਿ ਹੈਗਾ ਜੀ, ਜਿਹੜਾ ਅਮਰੂਦ ਆ, ਇਹ ਕਬਜ਼ ਨਹੀਂ ਹੋਣ ਦਿੰਦਾ।
ਠੀਕ ਹੈ ਜੀ। ਹੂੰ। ਇਹ ਇਹ ਆਮ ਤੌਰ ਤੇ ਅਮਰੂਦ ਤੇ ਨੂਣ ਪਾ ਕੇ ਖਾਂਦੇ ਆ ਜਾਂ ਸੁੱਕਾ ਹੀ ਖਾਣਾ ਚਾਹੀਦਾ ਜੀ?
ਦੇਖੋ ਜੀ, ਲੂਣ ਪਾ ਕੇ ਵੀ ਖਾ ਸਕਦੇ ਆ ਅਸੀਂ, ਸੁੱਕਾ ਵੀ ਖਾ ਸਕਦੇ ਆ।
ਠੀਕ ਆ। ਹੂੰ।
ਅਮਰੂਦ ਖਾਣਾ ਡੇਲੀ ਆ। ਜਾਮਣ, ਅਮਰੂਦ, ਜਿਵੇਂ ਜਿਹੜਾ ਜਿਹੜੀ ਰੁੱਤ ਦਾ ਫਲ ਆ, ਉਹ ਤਾਂ ਸਾਨੂੰ ਜਾਣੀ ਕਿ ਖਾਣਾ ਚਾਹੀਦਾ ਵੱਧ ਤੋਂ ਵੱਧ।
ਹਾਂ। ਠੀਕ ਆ।
ਜਿਵੇਂ ਹੁਣ ਅੱਜ ਕੱਲ ਅਮਰੂਦ ਦਾ ਆਪਣਾ ਸੀਜ਼ਨ ਆ, ਵੱਧ ਤੋਂ ਵੱਧ ਅਮਰੂਦ ਖਾਣਾ ਚਾਹੀਦਾ ਜੀ ਸਾਨੂੰ, ਕਿਉਂਕਿ ਨਾ ਤਾਂ ਇਹਨਾਂ ਨੂੰ ਕੋਈ ਕੈਮੀਕਲ ਲੱਗਿਆ ਹੁੰਦਾ।
ਹਾਂ। ਠੀਕ ਠੀਕ ਆ। ਹੂੰ।
ਜਿਵੇਂ ਆਪਾਂ ਸੇਬ ਲਿਆਈਏ, ਕੋਈ ਵੀ ਫਲ ਲਿਆਈਏ, ਉਹ ਹਰ ਫਲ ਕੈਮੀਕਲਾਂ ਨਾਲ ਹੀ ਆਉਂਦਾ ਜੀ।
ਕੈਮੀਕਲਾਂ ਨਾਲ ਪੱਕਦੇ ਹਾਂ।
ਇਹਨਾਂ ਨੂੰ, ਜਾਮਣ ਨੂੰ ਤੇ ਅਮਰੂਦ ਨੂੰ ਕੋਈ ਕੈਮੀਕਲ ਨਹੀਂ ਲੱਗਿਆ ਹੁੰਦਾ ਜੀ।
ਠੀਕ ਆ।
ਇਹਦੇ ਨਾਲ ਸਾਨੂੰ ਫਾਇਦੇ ਬਹੁਤ ਜ਼ਿਆਦਾ, ਜਾਮਣ ਤੋਂ ਵੀ ਸਾਨੂੰ ਬਹੁਤ ਗ- ਜ਼ਿਆਦਾ ਗੁਣ ਮਿਲਦੇ ਆ ਜੀ ਸਰੀਰ ਨੂੰ ਸਾਡੇ ਨੂੰ ਤੇ ਇਹਦੇ ਅਮਰੂਦ ਨਾਲ ਵੀ।
ਠੀਕ ਆ। ਹੂੰ। ਠੀਕ ਆ। ਅਹ ਵੈਸੇ ਸਾਹਿਬ, ਤੁਸੀਂ ਬ- ਅਹ ਬੜੇ ਲੰਬੇ ਸ- ਸਮੇਂ ਤੋਂ ਹਨਾ ਜੁੜੇ ਹੋਏ ਵੈਦਗਿਰੀ ਨਾਲ।
ਹਾਂਜੀ।
ਕੋਈ ਨੁਸਖਾ ਜਿਹੜਾ ਤੁਹਾਡੇ ਕੋਲ ਕੋਈ ਬਣਿਆ ਪਿਆ ਹੋਵੇ ਵੀ ਜਿਹੜਾ ਆਮ ਲੋਕਾਂ ਦੀ ਜ਼ਿੰਦਗੀ 'ਚ ਰੋਜ਼ ਵਰਤਦੇ ਆ ਹਨਾ, ਵੀ ਕਿਸੇ ਕਿਸਮ ਦਾ ਕੋਈ ਨੁਸਖਾ ਹੁੰਦਾ ਵੀ ਤੁਹਾਨੂੰ ਆਹ ਬਾਹਲਾ ਲੋਕਾਂ ਨੂੰ ਤਕਲੀਫ ਆ, ਵੀ ਜੇ ਕੋਈ ਬੰਦਾ ਬਣਾਉਣਾ ਚਾਹੁੰਦਾ ਹੋਵੇ ਆਪਣੇ ਘਰੇ?
ਹਾਂਜੀ। ਅਸੀਂ ਨਾ ਇੱਕ ਅੱਖਾਂ ਦਾ ਨੁਕਤਾ ਸਾਡੇ ਕੋਲ ਤਿਆਰ ਹੁੰਦਾ ਜੀ, ਅੱਖਾਂ ਦਾ ਜਿਹੜੀ ਦਵਾਈ ਦਿੰਦੇ ਹਾਂ, ਅਸੀਂ ਫ੍ਰੀ ਦਿੰਦੇ ਹਾਂ ਜੀ।
ਅੱਛਾ ਜੀ।
ਅਹ ਸਾਡੀ ਜਿਹੜੀ ਇੱਕ ਇਹੋ ਜਿਹੀ ਦਵਾਈ ਜੀ ਅੱਖਾਂ ਦੀ, ਉਹ ਤੁਸੀਂ ਪੰਜ ਮਿੰਟ ਪਹਿਲਾਂ ਆਏ ਪੜ੍ਹ ਕੇ ਵੇਖ ਲਓ ਜੀ।
ਅੱਛਾ ਜੀ।
ਪੰਜ ਮਿੰਟਾਂ ਬਾਅਦ ਜਿਹੜਾ ਤੁਹਾਨੂੰ ਚੀਜ਼ ਨਹੀਂ ਦਿਖਦੀ, ਨਜ਼ਰ ਆਉਂਦੀ, ਉਹ ਤੁਸੀਂ ਪੰਜ ਮਿੰਟਾਂ ਬਾਅਦ ਦਵਾਈ ਪਾ ਕੇ ਤੁਹਾਨੂੰ ਨਜ਼ਰ, ਸਾਡੀ ਦਵਾਈ ਨਾਲ ਨਜ਼ਰ ਆਉਣ ਲੱਗ ਜਾਂਦੀ।
ਉਹ ਦਿਸਣ ਲੱਗ
ਦਵਾਈ ਅਸੀਂ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਦਵਾਈ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਹਾਂਜੀ।
ਤੇ ਅਹ, ਜਾਣੀ ਇਹ ਤੁਸੀਂ ਫਿਰ ਦਵਾਈ ਫ੍ਰੀ ਦਿੰਦੇ ਆ ਉਹ?
ਹਾਂਜੀ, ਫ੍ਰੀ ਦਿੰਦੇ ਹਾਂ।
ਕੋਈ ਵੀ ਲਿਆ ਸਕਦਾ ਜੀ?
ਕੋਈ ਵੀ ਮਰਜ਼ੀ ਲਿਜਾ ਸਕਦਾ ਜੀ ਸਾਡੇ ਕੋਲ।
ਉਹਨੂੰ ਕਿਵੇਂ, ਮਤਲਬ ਆਥਣ ਸਵੇਰ ਵਰਤਣਾ ਜਾਂ ਕਿਵੇਂ ਸਾਜਰੇ?
ਹਾਂਜੀ, ਉਹਦੇ ਇਕੱਲੇ ਨਾ ਜਿਨ੍ਹਾਂ ਦੇ ਆਪਣਾ ਲੇਜ਼ਰ ਪਵਾਏ ਹੋਏ ਹੈਗੇ, ਲੈਂਜ ਪਵਾਏ ਹੋਏ ਆ, ਉਹ ਨਹੀਂ ਬੰਦਾ ਅਹ, ਜਾਣੀ ਕਿ ਪਾ ਸਕਦਾ।
ਅੱਛਾ ਜੀ।
ਬਾਕੀ ਜਿਹੜਾ ਆਮ ਬੰਦਾ ਰੇਕੀ ਪਾ ਸਕਦਾ, ਜਿਹੜਾ ਮਰਜ਼ੀ, ਬੱਚੇ ਤੋਂ ਲੈ ਕੇ।
ਆਪਰੇਸ਼ਨ ਹੋਇਆ ਜਾਣੀ ਉਹ ਨਾ ਵਰਤੇ।
ਆਪਰੇਸ਼ਨ ਵਾਲਾ ਨਹੀਂ ਪਾ ਸਕਦਾ ਜੀ, ਜਿਹਦੇ ਲੈਂਜ ਪਵਾਏ ਹੋਏ ਆ।
ਠੀਕ ਹੈ।
ਬਾਕੀ ਜਿਹੜਾ ਮਰਜ਼ੀ ਪਾ ਸਕਦਾ।
ਨਿਗਾਹ- ਨਿਗਾਹ ਵੀ ਵਧਾਉਂਦੀ।
ਨਿਗਾਹ ਵੀ ਵਧਾਉਂਦਾ ਜੀ ਉਹ।
ਹਾਂਜੀ।
ਜਿਨ੍ਹਾਂ ਦੇ ਮੋਤੀਆ, ਚਿੱਟਾ ਮੋਤੀਆ, ਮੋਤੀਆ ਵੀ ਲਾ ਦਿੰਦਾ ਜੀ ਉਹ।
ਠੀਕ ਹੈ ਜੀ।
ਅਸੀਂ ਮੋਤੀਆ ਵੀ ਬਹੁਤ ਬੰਦਾ ਦਾ ਲਵਾਇਆ ਜੀ। ਅਸੀਂ ਕੋਈ ਪੈਸਾ ਨਹੀਂ ਲੈਂਦੇ ਜੀ, ਅਸੀਂ ਫ੍ਰੀ ਦਿੰਦੇ ਆ ਜੀ।
ਠੀਕ ਹੈ ਜੀ।
ਇਹ ਸਾਨੂੰ ਮਹਾਂਪੁਰਸ਼ਾਂ ਨੇ ਨੇ ਬ- ਦਿੱਤਾ ਸੀਗਾ ਜੀ ਨੁਕਤਾ ਵੀ ਮਹਾਂਪੁਰਸ਼ਾਂ ਨੇ ਵੀ ਸਾਨੂੰ ਇਹ ਵੀ ਕਿਹਾ ਸੀ ਵੀ ਤੁਸੀਂ ਫ੍ਰੀ ਇਹ ਦੇਣਾ, ਵਰਤਣਾ ਦੇਣਾ, ਅਸੀਂ ਫ੍ਰੀ ਦਿੰਦੇ ਜੀ ਇਹ।
ਠੀਕ ਹੈ। ਠੀਕ ਹੈ ਜੀ। ਹੂੰ, ਹੂੰ। ਠੀਕ ਹੈ ਜੀ। ਅਮ ਵੈਸੇ ਸਾਹਿਬ, ਬਹੁਤ ਵਧੀਆ ਤੁਸੀਂ ਟਾਈਮ ਦਿੱਤਾ ਸਾਨੂੰ ਹਨਾ। ਕੋਈ ਇਹੋ ਜਿਹਾ ਸੁਨੇਹਾ ਜਿਹੜਾ ਸਾਡੇ ਦਰਸ਼ਕ ਤੁਹਾਡਾ ਕੋਈ ਫਾਇਦਾ ਲੈ ਸਕਣ ਤੁਹਾਡੇ ਤੁਹਾਡੇ ਸੁਨੇਹੇ ਰਾਹੀਂ, ਜਾਂ ਤੁਹਾਡਾ ਆਪਦਾ ਐਡਰੈਸ, ਤੁਹਾਨੂੰ ਕਿਵੇਂ ਮਿਲ ਸਕਦੇ ਆ ਉਹ, ਤੁਹਾਡਾ ਫੋਨ ਨੰਬਰ?
ਸਾਡਾ ਫੋਨ ਨੰਬਰ ਤਾਂ ਹੈਗਾ ਜੀ ਪਚੱਤਰ ਜ਼ੀਰੋ ਛਿਆਸੀ ਉਨਾਨਵੇਂ ਦੋ ਸੌ ਪਚਾਨਵੇਂ। ਮੇਰਾ ਨਾਮ ਵੈਦ ਰਾਜ ਸਿੰਘ, ਪਿੰਡ ਮੇਰਾ ਬਲਾਸਪੁਰ ਆ ਜੀ ਤੇ ਦੁਕਾਨ ਮੇਰੀ ਹਠੂਰ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਹਾਂਜੀ। ਹਾਂਜੀ।
ਇਹ ਜੁੱਤੀਆਂ ਵਾਲੀ ਮਾਰਕੀਟ ਆ ਜੀ। ਇਹ ਜੁੱਤੀਆਂ ਵਾਲੀ ਮਾਰਕੀਟ ਦੇ ਵਿੱਚ ਆਪਣੀ ਪ੍ਰਭ ਆਸਰਾ ਪੰਸਾਰੀ ਦੇ ਨਾਂ ਤੇ ਆਪਣੀ ਦੁਕਾਨ ਆ ਜੀ।
ਠੀਕ ਹੈ ਜੀ। ਤੇ ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।